ਤੇ ਸੋਨਾ ਜਿਹੜਾ ਉਹ ਢਲੀ ਜਾਂਦਾ ਹੈਗਾ ਤੇ ਪਿਘਲ ਜਾਂਦਾ ਹੈਗਾ,
ਸੋਨਾ ਜਿਹੜਾ ਉਹ ਢਲੀ ਜਾਂਦਾ ਤੇ ਪਿਘਲ ਜਾਂਦਾ,
ਤੇ ਪਿਘਲ ਕੇ ਉਹ ਪਾਣੀ ਬਣ ਜਾਂਦਾ ਹੈਗਾ।
ਤੇ ਪਿਘਲ ਕੇ ਉਹ ਪਾਣੀ ਬਣ ਜਾਂਦਾ ਹੈਗਾ।
ਫਿਰ ਉਹਦੇ ਕੋਲੋਂ ਜਿੰਨੇ ਮਰਜ਼ੀ ਆਪਾਂ
ਫਿਰ ਉਹਦੇ ਕੋਲੋਂ ਜਿੰਨੇ ਮਰਜ਼ੀ ਆਪਾਂ
ਗਹਿਣੇ ਬਣਾ ਲਈਏ।
ਗਹਿਣੇ ਬਣਾ ਲਈਏ।
ਫਿਰ ਅੱਗੇ ਮਹਾਰਾਜ ਕਹਿੰਦੇ
ਫਿਰ ਅੱਗੇ ਮਹਾਰਾਜ ਕਹਿੰਦੇ
ਭਾਂਡਾ ਭਾਉ ਅੰਮ੍ਰਿਤ ਤਿਤ ਢਾਲ।
ਭਾਂਡਾ ਭਾਉ ਅੰਮ੍ਰਿਤ ਤਿਤ ਢਾਲ।
ਕਹਿੰਦੇ ਫਿਰ ਜਿਵੇਂ ਭਾਂਡੇ ਦੇ ਵਿੱਚ ਪਾ ਲੈਂਦਾ ਨਾ ਉਹ ਸਾਰਾ ਇਕੱਠਾ ਕਰਕੇ, ਐਵੇਂ ਜਿਵੇਂ ਕਹਿੰਦੇ ਭਾਈ ਤੂੰ ਵੀ ਕੀ ਕਰਨਾਗਾ, ਪ੍ਰੇਮਾ ਭਗਤੀ ਕਰਨੀ ਹੈ।
ਕਹਿੰਦੇ ਫਿਰ ਜਿਵੇਂ ਭਾਂਡੇ ਦੇ ਵਿੱਚ ਪਾ ਲੈਂਦਾ ਨਾ ਉਹ ਸਾਰਾ ਇਕੱਠਾ ਕਰਕੇ, ਐਵੇਂ ਕਹਿੰਦੇ ਭਾਈ ਤੂੰ ਵੀ ਕੀ ਕਰਨਾ ਗਾ, ਪ੍ਰੇਮਾ ਭਗਤੀ ਕਰਨੀ।
ਜਿਵੇਂ ਪ੍ਰੇਮ ਦੇ ਨਾਲ ਉਹਨੇ ਸੋਨੇ ਨੂੰ ਢਾਲਿਆ,
ਪ੍ਰੇਮ ਦੇ ਨਾਲ ਉਹਨੇ ਸੋਨੇ ਨੂੰ ਢਾਲਿਆ,
ਉਹ ਧੌਂਕਣੀ ਦੇ ਨਾਲ ਅੱਗ ਦਿੱਤੀ,
ਧੌਂਕਣੀ ਦੇ ਨਾਲ ਅੱਗ ਦਿੱਤੀ,
ਫਿਰ ਬਾਅਦ ਦੇ ਵਿੱਚ ਉਹਨੇ ਸਾਰੇ ਨੂੰ ਢਾਲ ਕੇ ਤੇ ਇੱਕ ਭਾਂਡੇ ਦੇ ਵਿੱਚ ਬਰਤਨ 'ਚ ਪਾ ਲਿਆ।
ਫਿਰ ਬਾਅਦ ਦੇ ਵਿੱਚ ਸਾਰੇ ਨੂੰ ਢਾਲ ਕੇ ਤੇ ਇੱਕ ਭਾਂਡੇ ਦੇ ਵਿੱਚ ਬਰਤਨ ਪਾ ਲਿਆ।
ਤੂੰ ਵੀ ਇੱਕ ਆਪਣੇ ਪ੍ਰੇਮ ਨੂੰ ਧੌਂਕਣੀ ਬਣਾਉਣਾਗਾ।
ਤੂੰ ਵੀ ਇੱਕ ਆਪਣੇ ਪ੍ਰੇਮ ਨੂੰ ਧੌਂਕਣੀ ਬਣਾਉਣਾ ਗਾ।
ਭਾਂਡਾ ਭਾਉ ਅੰਮ੍ਰਿਤ ਤਿਤ ਢਾਲ, ਤੇ ਢਾਲ ਦਾ ਭਾਵ ਇੱਕ ਭਾਂਡਾ, ਤੇ ਆਪਣੇ ਮਨ ਨੂੰ ਉਹ ਭਾਂਡਾ ਬਣਾਉਣਾਗਾ ਜਿਹਦੇ ਵਿੱਚ ਉਹਨੇ ਉਹ ਪਾਇਆ ਸੋਨਾ ਢਾਲ ਕੇ।
ਭਾਂਡਾ ਭਾਉ ਅੰਮ੍ਰਿਤ ਤਿਤ ਢਾਲ, ਢਾਲ ਦਾ ਭਾਵ ਇੱਕ ਭਾਂਡਾ, ਤੇ ਆਪਣੇ ਮਨ ਨੂੰ ਉਹ ਭਾਂਡਾ ਬਣਾਉਣਾ ਗਾ ਜਿਹਦੇ ਵਿੱਚ ਉਹਨੇ ਉਹ ਪਾਇਆ ਸੋਨਾ ਢਾਲ ਕੇ।
ਕਹਿੰਦੇ ਫਿਰ ਕੀ ਹੋਵੇਗਾ?
ਫਿਰ ਕੀ ਹੋਵੇਗਾ?
ਘੜੀਐ ਸ਼ਬਦ ਸੱਚੀ ਟਕਸਾਲ।
ਘੜੀਐ ਸ਼ਬਦ ਸੱਚੀ ਟਕਸਾਲ।
ਕਹਿੰਦੇ ਜਿਵੇਂ ਉਹਨੇ ਭਾਈ ਤਰ੍ਹਾਂ ਤਰ੍ਹਾਂ ਦੇ ਗਹਿਣੇ ਬਣਾਏ, ਘੜੀਐ ਘੜ ਕੇ,
ਕਹਿੰਦੇ ਜਿਵੇਂ ਉਹਨੇ ਭਾਈ ਤਰ੍ਹਾਂ ਤਰ੍ਹਾਂ ਦੇ ਗਹਿਣੇ ਬਣਾਏ, ਘੜੀਐ ਘੜ ਕੇ,
ਹੁਣ ਉਹਦੇ ਉੱਪਰ ਡਿਜ਼ਾਈਨ ਪਾ ਦਿੱਤੇ ਹੈਗੇ।
ਹੁਣ ਉਹਦੇ ਉੱਪਰ ਡਿਜ਼ਾਈਨ ਪਾ ਦਿੱਤੇ ਹੈਗੇ।
ਬੜੀ ਮਿਹਨਤ ਹੁੰਦੀ ਹੈ ਨਾ, ਕਮਾਈ ਕੀਤੀ ਹੈ, ਪਰ ਕਮਾਈ ਕੀਤੀ ਅੱਕਿਆ ਨਹੀਂ ਸੁਨਿਆਰਾ।
ਬੜੀ ਮਿਹਨਤ ਹੁੰਦੀ ਹੈ ਨਾ, ਕਮਾਈ ਕੀਤੀ ਹੈ, ਪਰ ਕਮਾਈ ਕੀਤੀ ਅੱਕਿਆ ਨਹੀਂ ਸੁਨਿਆਰਾ।
ਸਭ ਤੋਂ ਬਰੀਕ ਕੰਮ ਹੈ ਇਹ,
ਸਭ ਤੋਂ ਬਰੀਕ ਕੰਮ ਹੈ ਇਹ,
ਸਭ ਤੋਂ ਮਿਹਨਤ ਵਾਲਾ ਹੈ।
ਸਭ ਤੋਂ ਮਿਹਨਤ ਵਾਲਾ।
ਕਹਿੰਦੇ ਫਿਰ ਤੂੰ ਵੀ ਜਿਵੇਂ ਸੁਨਿਆਰੇ ਨੇ ਮਿਹਨਤ ਕੀਤੀ, ਮਿਹਨਤ ਕਰਕੇ ਗਹਿਣੇ ਤਿਆਰ ਕਰਦਾ, ਤੇ ਤੂੰ ਵੀ ਆਪਣਾ ਨਾਮ ਰੂਪੀ ਗਹਿਣਾ ਇਹਨੂੰ ਤਿਆਰ ਕਰ ਲੈ।
ਕਹਿੰਦੇ ਫਿਰ ਤੂੰ ਵੀ ਜਿਵੇਂ ਸੁਨਿਆਰੇ ਨੇ ਮਿਹਨਤ ਕੀਤੀ, ਮਿਹਨਤ ਕਰਕੇ ਗਹਿਣੇ ਤਿਆਰ ਕਰਦਾ, ਤੇ ਤੂੰ ਵੀ ਆਪਣਾ ਨਾਮ ਗਹਿਣਾ ਇਹਨੂੰ ਤਿਆਰ ਕਰ ਲੈ।
ਹਿਰਦੇ ਰੂਪੀ ਘਰ ਦੇ ਵਿੱਚ ਤੂੰ ਉਹਨੂੰ ਢਾਲ ਕੇ ਪਾ ਲੈ ਸੋਨੇ ਨੂੰ, ਤੇ ਪ੍ਰੇਮਾ ਰੂਪੀ ਭਗਤੀ ਕਰ ਤੂੰ, ਪ੍ਰੇਮਾ ਰੂਪੀ ਧੌਂਕਣੀ ਬਣਾ ਲਾ।
ਹਿਰਦੇ ਰੂਪੀ ਘਰ ਦੇ ਵਿੱਚ ਤੂੰ ਉਹਨੂੰ ਢਾਲ ਕੇ ਪਾ ਲੈ ਸੋਨੇ ਨੂੰ, ਪ੍ਰੇਮਾ ਰੂਪੀ ਭਗਤੀ ਕਰ, ਪ੍ਰੇਮਾ ਰੂਪੀ ਧੌਂਕਣੀ ਬਣਾ ਲਾ।
ਉਹਦੇ ਨਾਲ ਤੂੰ ਜਿਵੇਂ ਉਹਨੇ ਸੋਨੇ ਦੇ ਉੱਪਰ ਅੱਗ ਦੀ ਉਹ ਲਾਟ ਲਾਈ, ਫੂਕ ਦੇਈ ਜਾਂਦਾ ਗਾ, ਐਵੇਂ ਜਿਵੇਂ ਤੂੰ ਮਨ ਆ ਨਾ ਜਿਹੜਾ ਤੇਰਾ ਮਨ ਨੂੰ ਤੂੰ ਇਸ ਤਰ੍ਹਾਂ ਜਿਵੇਂ ਸੁਨਿਆਰੇ ਨੇ ਹਵਾ ਦਿੱਤੀ ਤੇ ਅੱਗ ਚੱਲੀ, ਤੇ ਤੂੰ ਵੀ ਅੱਗ ਦੇ, ਇਹਨੂੰ ਢਾਲਣਾ ਕਰ ਮਨ ਨੂੰ।
ਉਹਦੇ ਨਾਲ ਤੂੰ ਜਿਵੇਂ ਉਹਨੇ ਸੋਨੇ ਦੇ ਉੱਪਰ ਅੱਗ ਦੀ ਲਾਟ ਲਾਈ, ਫੂਕ ਦੇਈ ਜਾਂਦਾ ਗਾ। ਐਵੇਂ ਜਿਵੇਂ ਤੂੰ ਮਨ ਆ ਨਾ ਜਿਹੜਾ ਤੇਰਾ, ਮਨ ਨੂੰ ਤੂੰ ਇਸ ਤਰ੍ਹਾਂ ਜਿਵੇਂ ਸੁਨਿਆਰੇ ਨੇ ਹਵਾ ਦਿੱਤੀ ਤੇ ਅੱਗ ਚੱਲੀ, ਤੇ ਤੂੰ ਵੀ ਅੱਗ ਦੇ। ਇਹਨੂੰ ਢਾਲਣਾ ਕਰ ਮਨ ਨੂੰ।
ਜਦੋਂ ਤੇਰਾ ਮਨ ਢਲ ਗਿਆ, ਕਠੋਰ ਆ ਜਿਹੜਾ ਮਨ ਤੇਰਾ, ਤੇ ਫਿਰ ਇਹ ਨਿਮਰਤਾ ਦੇ ਵਿੱਚ ਆ ਗਿਆ, ਪ੍ਰੇਮ ਦੇ ਵਿੱਚ ਆ ਗਿਆ।
ਜਦੋਂ ਤੇਰਾ ਮਨ ਢਲ ਗਿਆ ਨਾ, ਕਠੋਰ ਆ ਜਿਹੜਾ ਮਨ ਤੇਰਾ, ਤੇ ਫਿਰ ਇਹ ਨਿਮਰਤਾ ਦੇ ਵਿੱਚ ਆ ਗਿਆ, ਪ੍ਰੇਮ ਦੇ ਵਿੱਚ ਆ ਗਿਆ।
ਤੇ ਫਿਰ ਭਗਤ ਫਰੀਦ ਸਾਹਿਬ ਜੀ ਆਖਦੇ ਐ,
ਤੇ ਫਿਰ ਭਗਤ ਫਰੀਦ ਸਾਹਿਬ ਜੀ ਆਖਦੇ ਐ,
ਭਗਤ ਫਰੀਦ ਸਾਹਿਬ ਜੀ ਕਹਿੰਦੇ ਭਾਈ
ਭਗਤ ਫਰੀਦ ਸਾਹਿਬ ਜੀ ਕਹਿੰਦੇ ਭਾਈ
ਜਿਨ ਮਨ ਹੋਰ ਮੁਖ ਹੋਰ, ਦਿਲੋਂ ਮੁਹੱਬਤ।
ਜਿਨ ਮਨ ਹੋਰ ਮੁਖ ਦਿਲੋਂ ਮੁਹੱਬਤ।
ਕਹਿੰਦੇ ਦਿਲ ਤੋਂ ਮੁਹੱਬਤ ਕਰਾਂਗੇ ਨਾ, ਜਿਨ ਸੇਈ ਸੱਚਿਆ।
ਕਹਿੰਦੇ ਦਿਲ ਤੋਂ ਮੁਹੱਬਤ ਕਰਾਂਗੇ ਨਾ, ਜਿਨ ਸੇਈ ਸੱਚਿਆ।
ਕਹਿੰਦੇ ਉਹਨਾਂ ਤੋਂ ਵਾਰੇ ਵੀ ਜਾਂਦੇ ਆ ਜਿਹੜੇ ਦਿਲ ਤੋਂ ਮੁਹੱਬਤ ਕਰਦੇ ਆ।
ਕਹਿੰਦੇ ਉਹਨਾਂ ਤੋਂ ਵਾਰੇ ਵੀ ਜਾਂਦੇ ਜਿਹੜੇ ਦਿਲ ਤੋਂ ਮੁਹੱਬਤ ਕਰਦੇ।
ਤੇ ਭਗਤ ਫਰੀਦ ਜੀ ਕਹਿੰਦੇ
ਭਗਤ ਫਰੀਦ ਜੀ ਕਹਿੰਦੇ
ਦਿਲੋਂ ਮੁਹੱਬਤ ਤੇ ਸੱਚ ਦੇ ਬੋਲਣ ਨਾਲ ਦਿਲ ਤੋਂ ਮੁਹੱਬਤ ਹੁੰਦੀ ਹੈ।
ਦਿਲੋਂ ਮੁਹੱਬਤ ਤੇ ਸੱਚ ਦੇ ਬੋਲਣ ਨਾਲ ਦਿਲ ਤੋਂ ਮੁਹੱਬਤ ਹੁੰਦੀ ਹੈ।
ਸੱਚ ਨਹੀਂ ਬੋਲਾਂਗੇ ਤਾਂ ਦਿਲ ਤੋਂ ਮੁਹੱਬਤ ਨਹੀਂ ਕਰ ਸਕਦੇ।
ਸੱਚ ਨਹੀਂ ਬੋਲਾਂਗੇ ਤਾਂ ਦਿਲ ਤੋਂ ਮੁਹੱਬਤ ਨਹੀਂ ਕਰ ਸਕਦੇ।
ਦੁਨੀਆ ਜਿਹੜੀ ਬੜਾ ਪ੍ਰੇਮ ਕਰਦੀ ਹੈ, ਪਰ ਜਦੋਂ ਆਪਣੇ ਮਾੜੀ ਜੀ ਗੱਲ ਵਿਰੋਧ ਦੇ ਵਿੱਚ ਆ ਜਾਵੇ ਨਾ, ਆਪਣਾ ਕੋਈ ਪ੍ਰੇਮੀ ਕਰ ਦੇਵੇ ਜਿਹਦੇ ਨੂੰ ਅਸੀਂ ਪਿਆਰ ਕਰਦੇ ਆ, ਚਾਹੇ ਧੀ ਪੁੱਤ ਹੋਏ, ਚਾਹੇ ਮਾਂ ਪਿਓ ਹੋਏ, ਚਾਹੇ ਕੋਈ ਭੈਣ ਭਾਈ ਕੋਈ ਵੀ ਹੈ, ਫਿਰ ਪਤਾ ਕੀ ਹੁੰਦਾ, ਨਾਲ ਦੇ ਨਾਲ ਹੀ ਅਸੀਂ ਆਕੜ ਜਾਂਦੇ ਹਾਂ।
ਦੁਨੀਆ ਜਿਹੜੀ ਬੜਾ ਪ੍ਰੇਮ ਕਰਦੀ, ਪਰ ਜਦੋਂ ਆਪਣੇ ਮਾੜੀ ਜੀ ਗੱਲ ਵਿਰੋਧ ਦੇ ਵਿੱਚ ਆ ਜਾਵੇ ਨਾ, ਆਪਣਾ ਕੋਈ ਪ੍ਰੇਮੀ ਕਰ ਦੇਵੇ ਜਿਹਦੇ ਨੂੰ ਅਸੀਂ ਪਿਆਰ ਕਰਦੇ ਹਾਂ, ਚਾਹੇ ਧੀ ਪੁੱਤ ਹੋਏ, ਚਾਹੇ ਮਾਂ ਪਿਓ ਹੋਏ, ਚਾਹੇ ਕੋਈ ਭੈਣ ਭਾਈ ਕੋਈ, ਫਿਰ ਪਤਾ ਕੀ ਹੁੰਦਾ, ਨਾਲ ਦੇ ਨਾਲ ਹੀ ਅਸੀਂ ਆਕੜ ਜਾਂਦੇ ਹਾਂ।
ਆਕੜ ਵੀ ਸਾਡੀ ਫਿਰ ਇੰਨੀ ਕੁ ਹੁੰਦੀ ਹੈ, ਕਈ ਵਾਰ ਤਾਂ ਅਸੀਂ ਪਰ ਬੰਦੇ ਦਾ ਜਲੂਸ ਕੱਢ ਦਿੰਦੇ ਹਾਂ।
ਆਕੜ ਵੀ ਸਾਡੀ ਫਿਰ ਇੰਨੀ ਕੁ ਹੁੰਦੀ ਹੈ, ਕਈ ਵਾਰ ਤਾਂ ਅਸੀਂ ਪਰ ਬੰਦੇ ਦਾ ਜਲੂਸ ਕੱਢ ਦਿੰਦੇ ਹਾਂ।
ਇਹਨੇ ਮੈਨੂੰ ਕਿਉਂ ਕਿਹਾ, ਮੈਂ ਜੋ ਮਰਜ਼ੀ ਕਹੀ ਜਾਵਾਂ, ਜਦੋਂ ਇਹਨੇ ਕੁਛ ਕਹਿ ਦਿੱਤਾ ਨਾ ਮੈਨੂੰ, ਬਸ ਫੇਰ ਨਹੀਂ।
ਇਹਨੇ ਮੈਨੂੰ ਕਿਉਂ ਕਿਹਾ, ਮੈਂ ਜੋ ਮਰਜ਼ੀ ਕਹੀ ਜਾਵਾਂ, ਜਦੋਂ ਇਹਨੇ ਕੁਛ ਕਹਿ ਦਿੱਤਾ ਨਾ ਮੈਨੂੰ, ਬਸ ਫੇਰ ਇਹਦਾ ਮਤਲਬ ਇਹ ਹੈ ਵੀ ਜਗਤ ਮੈਂ ਝੂਠੀ ਦੇਖੀ ਪ੍ਰੀਤ।
ਇਹਦਾ ਮਤਲਬ ਇਹ ਹੈ ਵੀ ਜਗਤ ਮੈਂ ਝੂਠੀ ਦੇਖੀ ਪ੍ਰੀਤ। ਇਹ ਉਹਦੀ ਪ੍ਰੀਤ ਆ ਜਿਹੜੀ ਭਾਈ ਉਹ ਝੂਠੀ ਸੀਗੀ, ਤੂੰ ਸੱਚ ਮੰਨ ਕੇ ਬਹਿ ਗਿਆ।
ਇਹ ਉਹਦੀ ਪ੍ਰੀਤ ਆ ਜਿਹੜੀ ਭਾਈ ਉਹ ਝੂਠੀ ਤੂੰ ਸੱਚ ਮੰਨ ਕੇ ਬਹਿ ਗਿਆ।
ਤੂੰ ਮੰਨ ਲਿਆ ਵੀ ਸ਼ਾਇਦ ਮੈਨੂੰ ਇਹ ਪ੍ਰੇਮ ਕਰਦਾ ਹੈਗਾ, ਸ਼ਾਇਦ ਮੈਨੂੰ ਇਹ ਪਿਆਰ ਕਰਦਾ ਹੈਗਾ।
ਤੂੰ ਮੰਨ ਲਿਆ ਵੀ ਸ਼ਾਇਦ ਮੈਨੂੰ ਇਹ ਪ੍ਰੇਮ ਕਰਦਾ ਗਾ, ਸ਼ਾਇਦ ਮੈਨੂੰ ਇਹ ਪਿਆਰ ਕਰਦਾ ਗਾ, ਪਰ ਗੱਲ ਕੀ ਹੋਈ, ਜਦੋਂ ਤੂੰ ਉਹਦੇ ਪ੍ਰਤੀ ਮਾੜੀ ਜਿਹੀ ਗੱਲ ਉਲਟ ਕਰ ਦਿੱਤੀ ਤੇ ਫਿਰ ਉਹਨੂੰ ਅੱਗ ਲੱਗੀ ਤੇ ਤੇਰਾ ਜਲੂਸ ਕੱਢ ਦਿੱਤਾ ਉਹਨੇ।
ਪਰ ਗੱਲ ਕੀ ਹੋਈ, ਜਦੋਂ ਤੂੰ ਉਹਦੇ ਪ੍ਰਤੀ ਮਾੜੀ ਜੀ ਗੱਲ ਕੋਈ ਉਲਟ ਕਰ ਦਿੱਤੀ ਤੇ ਫਿਰ ਉਹਨੂੰ ਐਸੀ ਅੱਗ ਲੱਗੀ ਤੇ ਤੇਰਾ ਜਲੂਸ ਕੱਢ ਦਿੱਤਾ ਉਹਨੇ। ਫਿਰ ਤੈਨੂੰ ਸਮਝ ਆਈ ਮਨਾ, ਮੈਂ ਇਹਨੂੰ ਰੱਬ ਮੰਨ ਕੇ ਬੈਠ ਗਿਆ
ਫਿਰ ਤੈਨੂੰ ਸਮਝ ਆਈ ਮਨਾ, ਮੈਂ ਇਹਨੂੰ ਰੱਬ ਮੰਨ ਕੇ ਬੈਠ ਗਿਆ
ਤੇ ਇਹਨੇ ਮੇਰਾ ਇਸ ਤਰ੍ਹਾਂ ਕੀਤਾ, ਇਹਦਾ ਮਤਲਬ ਮੈਨੂੰ ਪ੍ਰੇਮ ਨਹੀਂ ਕਰਦਾ, ਮੈਂ ਦਿਲ ਤੋਂ ਕਰਦਾ।
ਇਹਨੇ ਮੇਰਾ ਇਸ ਤਰ੍ਹਾਂ ਕੀਤਾ, ਇਹਦਾ ਮਤਲਬ ਮੈਨੂੰ ਪ੍ਰੇਮ ਨਹੀਂ ਕਰਦਾ, ਮੈਂ ਦਿਲ ਤੋਂ ਕਰਦਾ।
ਕਿਉਂਕਿ ਪ੍ਰੇਮ ਉਹ ਮੰਨਿਆ ਜਾਂਦਾ ਜਿਹੜਾ ਦੋਨੇ ਪਾਸੋਂ ਦਿਲ ਤੋਂ ਸੱਚ ਤੋਂ ਹੋਵੇ।
ਕਿਉਂਕਿ ਪ੍ਰੇਮ ਉਹ ਮੰਨਿਆ ਜਾਂਦਾ ਜਿਹੜਾ ਦੋਨੇ ਪਾਸੋਂ ਦਿਲ ਤੋਂ ਸੱਚ ਤੋਂ ਹੋਵੇ।
ਜਿਹੜਾ ਮਨੁੱਖ ਸੱਚ ਬੋਲੂ ਉਹ ਸੱਚਾ ਪ੍ਰੇਮ ਵੀ ਕਰੂ, ਤੇ ਜਿਹੜਾ ਮਨੁੱਖ ਸੱਚ ਨਹੀਂ ਬੋਲ ਸਕਦਾ, ਸੱਚ ਸੁਣ ਨਹੀਂ ਸਕਦਾ, ਝੂਠ ਦੇ ਨਾਲ ਜੁੜਿਆ ਵਾ, ਉਦੋਂ ਕਦੇ ਆਸ ਨਾ ਰੱਖੀਏ ਅਸੀਂ ਗੁਰੂ ਪਿਆਰਿਓ ਪ੍ਰੇਮ ਭਾਵਨਾ ਦੀ।
ਜਿਹੜਾ ਮਨੁੱਖ ਸੱਚ ਬੋਲੂ ਉਹ ਸੱਚਾ ਪ੍ਰੇਮ ਵੀ ਕਰੂ। ਜਿਹੜਾ ਮਨੁੱਖ ਸੱਚ ਨਹੀਂ ਬੋਲ ਸਕਦਾ, ਸੱਚ ਸੁਣ ਨਹੀਂ ਸਕਦਾ, ਝੂਠ ਦੇ ਨਾਲ ਜੁੜਿਆ ਵਾ, ਉਦੋਂ ਕਦੇ ਆਸ ਨਾ ਰੱਖੀਏ ਪਿਆਰਿਓ ਪ੍ਰੇਮ ਭਾਵਨਾ।
ਗੋਬਿੰਦ ਭਾਉ ਭਗਤ ਕਾ ਭੁੱਖਾ।
ਗੋਬਿੰਦ ਭਾਉ ਭਗਤ ਕਾ ਭੁੱਖਾ।
ਇਹ ਤਾਂ ਗੋਬਿੰਦ ਤਾਂ ਸੱਚ ਦਾ ਪੁਜਾਰੀ ਹੈ, ਇਹ ਤਾਂ ਸੱਚ ਦੇ ਪ੍ਰੇਮ ਦਾ ਪੁਜਾਰੀ ਹੈ।
ਇਹ ਤਾਂ ਗੋਬਿੰਦ ਤਾਂ ਸੱਚ ਦਾ ਪੁਜਾਰੀ ਹੈ, ਇਹ ਤਾਂ ਸੱਚ ਦੇ ਪ੍ਰੇਮ ਦਾ ਪੁਜਾਰੀ ਹੈ।
ਦਿਲ ਹੋ ਮੁਹੱਬਤ, ਦਿਲ ਤੋਂ ਮੁਹੱਬਤ ਉਦੋਂ ਹੁੰਦੀ ਹੈ ਜਦੋਂ ਸੱਚ ਆ ਸਾਡੇ ਪੱਲੇ।
ਦਿਲ ਹੋ ਮੁਹੱਬਤ, ਦਿਲ ਤੋਂ ਮੁਹੱਬਤ ਉਦੋਂ ਹੁੰਦੀ ਹੈ ਜਦੋਂ ਸੱਚ ਆ ਸਾਡੇ ਪੱਲੇ।
ਸੱਚ ਸੁਣਨ ਦੀ ਸਾਡੇ ਅੰਦਰ ਤਾਕਤ ਹੈ, ਸੱਚ ਬੋਲਣ ਦੀ ਸਾਡੇ ਅੰਦਰ ਤਾਕਤ ਹੈਗੀ।
ਸੱਚ ਸੁਣਨ ਦੀ ਸਾਡੇ ਅੰਦਰ ਤਾਕਤ ਹੈ, ਸੱਚ ਬੋਲਣ ਦੀ ਸਾਡੇ ਅੰਦਰ ਤਾਕਤ ਹੈ।
ਉਦੋਂ ਫਿਰ ਦਿਲ ਤੋਂ ਮੁਹੱਬਤ ਹੁੰਦੀ ਹੈ।
ਉਦੋਂ ਫਿਰ ਦਿਲ ਤੋਂ ਮੁਹੱਬਤ ਹੁੰਦੀ, ਨਹੀਂ ਤਾਂ ਫਿਰ ਭਾਈ ਪਾਤਸ਼ਾਹ ਜੀ ਕਹਿੰਦੇ ਦੁਨੀਆ ਦੇ ਨਾਲ ਪ੍ਰੇਮ ਕਰਨ ਦੀ ਲੋੜ ਨਹੀਂ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਨਾਲ ਪ੍ਰੇਮ ਕਰ ਲਈਏ।
ਨਹੀਂ ਤਾਂ ਫਿਰ ਭਾਈ ਪਾਤਸ਼ਾਹ ਜੀ ਕਹਿੰਦੇ ਦੁਨੀਆ ਦੇ ਨਾਲ ਪ੍ਰੇਮ ਕਰਨ ਦੀ ਲੋੜ ਨਹੀਂ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਨਾਲ ਪ੍ਰੇਮ ਕਰ ਲਈਏ। ਦੁੱਖ ਜਿਹੜਾ ਦੁਨੀਆ ਨੂੰ ਸੁਣਾਉਣੇ ਆ ਤਾਂ ਉਹ ਗੁਰੂ ਗ੍ਰੰਥ ਸਾਹਿਬ ਜੀ ਨੂੰ ਆ ਕੇ ਸੁਣਾ ਲਈਏ।
ਦੁੱਖ ਜਿਹੜਾ ਦੁਨੀਆ ਨੂੰ ਸੁਣਾਉਣੇ ਆ ਤਾਂ ਉਹ ਗੁਰੂ ਗ੍ਰੰਥ ਸਾਹਿਬ ਜੀ ਨੂੰ ਆ ਕੇ ਸੁਣਾ ਲਈਏ।
ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਸਾਡਾ ਦੁੱਖ ਸੁਣਦੇ ਐ, ਸਾਨੂੰ ਰਾਹ ਪਾਉਂਦੇ ਹੈਗੇ, ਸਾਡਾ ਦੁੱਖ ਕੱਟਦੇ ਐ।
ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਸਾਡਾ ਦੁੱਖ ਸੁਣਦੇ ਐ, ਸਾਨੂੰ ਰਾਹ ਪਾਉਂਦੇ ਐ, ਸਾਡਾ ਦੁੱਖ ਕੱਟਦੇ ਐ।
ਸਤਿਗੁਰ ਆਇਓ ਸਰਨ ਤੁਹਾਰੀ, ਮਿਲੈ ਸੂਖ ਨਾਮ ਹਰ ਸੋਭਾ, ਚਿੰਤਾ ਲਾਹਿ ਹਮਾਰੀ।
ਆਇਓ ਸਰਨ ਤੁਹਾਰੀ, ਮਿਲੈ ਸੂਖ ਨਾਮ ਹਰਿ ਸੋਭਾ, ਚਿੰਤਾ ਲਾਹਿ।
ਚਿੰਤਾਵਾਂ ਤੋਂ ਮੇਰੇ ਸਤਿਗੁਰੂ ਜੀ ਦੂਰ ਕਰਦੇ ਆ, ਦੁੱਖਾਂ ਤੋਂ ਨਿਵਰਤੀ ਕਰ ਦਿੰਦੇ ਆ।
ਚਿੰਤਾਵਾਂ ਤੋਂ ਮੇਰੇ ਸਤਿਗੁਰੂ ਜੀ ਦੂਰ ਕਰਦੇ, ਦੁੱਖਾਂ ਤੋਂ ਨਿਵਰਤੀ ਕਰਦੇ।
ਪਰ ਦੁਨੀਆ ਜਿਹੜੀ, ਦੁਨੀਆ ਨੂੰ ਦੁੱਖ ਸੁਣਾਵਾਂਗੇ, ਦੁਨੀਆ ਹੋਰ ਦੁੱਖ ਦੇ ਵਿੱਚ ਪਾ ਦਿੰਦੀ ਹੈ।
ਪਰ ਦੁਨੀਆ ਜਿਹੜੀ, ਦੁਨੀਆ ਨੂੰ ਦੁੱਖ ਸੁਣਾਵਾਂਗੇ, ਦੁਨੀਆ ਹੋਰ ਦੁੱਖ ਦੇ ਵਿੱਚ ਪਾ ਦੇ।
ਦਿਲੋਂ ਮੁਹੱਬਤ ਜਨ ਸੇਈ ਸਚਿਆ, ਜਿਨ ਮਨ ਹੋਰ।
ਦਿਲੋਂ ਮੁਹੱਬਤ ਜਨ ਸੇਈ ਸੱਚਿਆ, ਜਿਨ ਮਨ ਹੋਰ।
ਹੁਣ ਪਹਿਲਾਂ ਗੱਲ ਕੀਤੀ ਹੈ ਨਾ ਵੀ ਇਹਨਾਂ ਤੇ ਆਪਾਂ ਵਿਸ਼ਵਾਸ ਕਰ ਲਿਆ ਵੀ ਸ਼ਾਇਦ ਮੈਨੂੰ ਪ੍ਰੇਮ ਕਰਦਾ ਹੈ।
ਪਹਿਲਾਂ ਗੱਲ ਕੀਤੀ ਹੈ ਨਾ, ਇਹਨਾਂ ਤੇ ਆਪਾਂ ਵਿਸ਼ਵਾਸ ਕਰ ਲਿਆ ਵੀ ਸ਼ਾਇਦ ਮੈਨੂੰ ਪ੍ਰੇਮ ਕਰਦਾ ਹੈ।
ਜਿਨ ਮਨ, ਉਹਨਾਂ ਦਾ ਮਨ ਹੋਰ ਹੈ, ਮੁਖ ਹੋਰ ਹੈ।
ਜਿਨ ਮਨ, ਉਹਨਾਂ ਦਾ ਮਨ ਹੋਰ ਹੈ, ਮੁਖ ਹੋਰ।
ਅੰਦਰੋਂ ਜ਼ਹਿਰ ਉਗਲਦੇ ਆ ਤੇ ਮੁਖ ਤੋਂ ਮਿੱਠੀਆਂ ਬਾਤਾਂ ਕਰਦੇ ਆ।
ਅੰਦਰੋਂ ਜ਼ਹਿਰ ਉਗਲਦੇ ਆ ਤੇ ਮੁਖ ਤੋਂ ਮਿੱਠੀਆਂ ਬਾਤਾਂ ਕਰਦੇ ਆ।
ਅਸੀਂ ਦੁਨੀਆ ਦੇ ਲੋਕ ਆ ਜਿਹੜੇ ਉਸ ਗੱਲ ਦੇ ਵਿੱਚ ਆ ਜਾਂਦੇ ਆ ਜਿਹੜਾ ਕੋਈ ਮਿੱਠਾ ਬੋਲਦਾ।
ਅਸੀਂ ਦੁਨੀਆ ਦੇ ਲੋਕ ਆ ਜਿਹੜੇ ਉਸ ਗੱਲ ਦੇ ਵਿੱਚ ਆ ਜਾਂਦੇ ਆ ਜਿਹੜਾ ਕੋਈ ਮਿੱਠਾ ਬੋਲਦਾ,
ਫਲਾਨਾ ਬੰਦਾ ਬੜਾ ਮਿੱਠਾ ਬੋਲਦਾ ਹੈਗਾ, ਬੜਾ ਚੰਗਾ, ਫਲਾਨਾ ਕੜੱਤਣ ਦੇ ਵਿੱਚ ਬੋਲਦਾ ਹੈਗਾ।
ਫਲਾਨਾ ਬੰਦਾ ਬੜਾ ਮਿੱਠਾ ਬੋਲਦਾ, ਬੜਾ ਚੰਗਾ, ਫਲਾਨਾ ਕੜੱਤਣ ਦੇ ਵਿੱਚ ਬੋਲਦਾ।
ਨਹੀਂ ਭਾਈ, ਜ਼ਰੂਰੀ ਨਹੀਂ ਵੀ ਸਾਰੇ ਮਿੱਠਾ ਬੋਲਣ ਵਾਲੇ ਮਾੜੇ ਹੁੰਦੇ ਆ, ਜ਼ਰੂਰੀ ਨਹੀਂ ਹੈ ਵੀ ਸਾਰੇ ਕੌੜਾ ਬੋਲਣ ਵਾਲੇ ਵਾਲੇ ਚੰਗੇ ਹੁੰਦੇ ਆ।
ਨਹੀਂ ਭਾਈ, ਜ਼ਰੂਰੀ ਨਹੀਂ ਵੀ ਸਾਰੇ ਮਿੱਠਾ ਬੋਲਣ ਵਾਲੇ ਮਾੜੇ ਹੁੰਦੇ ਆ, ਜ਼ਰੂਰੀ ਨਹੀਂ ਹੈ ਵੀ ਸਾਰੇ ਕੌੜਾ ਬੋਲਣ ਵਾਲੇ ਬਾਹਲੇ ਚੰਗੇ ਹੁੰਦੇ ਆ।
ਗੱਲ ਤੇ ਇਹ ਹੈ ਵੀ ਅਸੀਂ ਦੇਖਣਾਗਾ ਉਹਦਾ ਜੀਵਨ ਕਿੱਦਾਂ ਦਾ ਗਾ,
ਗੱਲ ਤੇ ਇਹ ਹੈ ਵੀ ਅਸੀਂ ਦੇਖਣਾਗਾ ਉਹਦਾ ਜੀਵਨ ਕਿੱਦਾਂ ਦਾ,
ਚਾਹੇ ਕੋਈ ਮਿੱਠਾ ਬੋਲਦਾ ਤੇ ਚਾਹੇ ਕੋਈ ਕੌੜਾ ਬੋਲਦਾ।
ਚਾਹੇ ਕੋਈ ਮਿੱਠਾ ਬੋਲਦਾ ਤੇ ਚਾਹੇ ਕੋਈ ਕੌੜਾ ਬੋਲਦਾ।
ਅਸੀਂ ਉਹਦਾ ਜੀਵਨ ਦੇਖਣਾ।
ਅਸੀਂ ਉਹਦਾ ਜੀਵਨ ਦੇਖਣਾ।
ਬਥੇਰੇ ਹੈਗੇ ਆ ਕਿ ਮੂੰਹ ਤੇ ਗੱਲ ਕਰਦੇ ਆਗੇ, ਗੱਲਾਂ ਬਾਤਾਂ ਕਰ, ਇਹ ਜੀ ਮੂੰਹ ਤੇ ਗੱਲ ਕਹਿ ਦਿੰਦਾ ਜੀ, ਇਹ ਜੀ ਬੰਦਾ ਸਹੀ ਹੈਗਾ।
ਬਥੇਰੇ ਹੈਗੇ ਆ ਕਿ ਮੂੰਹ ਤੇ ਗੱਲ ਕਰਦੇ ਆਗੇ, ਗੱਲਾਂ ਬਾਤਾਂ ਕਰ, ਇਹ ਜੀ ਮੂੰਹ ਤੇ ਗੱਲ ਕਹਿ ਦਿੰਦਾ ਜੀ, ਇਹ ਜੀ ਬੰਦਾ ਸਹੀ ਹੈ।
ਅੰਦਰ ਵੜ ਕੇ ਤਾਂ ਦੇਖਿਆ ਨਹੀਂ ਨਾ ਆਪਾਂ, ਇਹ ਨਹੀਂ ਗੱਲ ਹੁੰਦੀ।
ਅੰਦਰ ਵੜ ਕੇ ਤਾਂ ਦੇਖਿਆ ਨਹੀਂ ਨਾ, ਇਹ ਨਹੀਂ ਗੱਲ ਹੋਈ।
ਕਈ ਵਾਰ ਬੰਦਾ ਬੋਲਦਾਗਾ, ਮੂੰਹ ਤੇ ਨੀਵਾਂ ਦਿਖਾਉਣ ਦਾ ਮਾਰਾ, ਕਿਸੇ ਨੂੰ ਨੀਵਾਂ ਦਿਖਾਉਣਾ,
ਕਈ ਵਾਰ ਬੰਦਾ ਬੋਲਦਾ ਗਾ, ਮੂੰਹ ਤੇ ਨੀਵਾਂ ਦਿਖਾਉਣ ਦਾ ਮਾਰਾ, ਕਿਸੇ ਨੂੰ ਨੀਵਾਂ ਦਿਖਾਉਣਾ,
ਅੰਦਰੋਂ ਜੈਲਸ ਰੱਖਣੀ।
ਅੰਦਰੋਂ ਜੈਲਸ ਰੱਖਣੀ।
ਪਰ ਪਾਤਸ਼ਾਹ ਜੀ ਕਹਿੰਦੇ ਜਿਨ ਮਨ ਹੋਰ, ਮਨ ਉਹਨਾਂ ਦੇ ਹੋਰ ਆਗੇ, ਮੁਖ ਹੋਰ, ਸੇ ਕਾਂਢੇ ਕੱਚਿਆ।
ਪਰ ਪਾਤਸ਼ਾਹ ਜੀ ਕਹਿੰਦੇ ਜਿਨ ਮਨ ਹੋਰ, ਮਨ ਉਹਨਾਂ ਦੇ ਹੋਰ ਆਗੇ, ਮੁਖ ਹੋਰ, ਤੇ ਕਾਂਢੇ ਕੱਚਿਆ।
ਕਹਿੰਦੇ ਫਿਰ ਉਹ ਦੁਨੀਆ ਦੇ ਲੋਕ ਐਦਾਂ ਦੇ ਆ ਪਿਆਰਿਆ, ਜਿਵੇਂ ਕਹਿੰਦੇ ਨਹਿਰ ਦੇ ਕੰਢੇ ਦੇ ਉੱਪਰ, ਨਦੀ ਦੇ ਕੰਢੇ ਦੇ ਉੱਪਰ ਰੁੱਖ ਖੜਾ ਗਾ
ਕਹਿੰਦੇ ਫਿਰ ਉਹ ਦੁਨੀਆ ਦੇ ਲੋਕ ਐਦਾਂ ਦੇ ਪਿਆਰਿਆ, ਜਿਵੇਂ ਕਹਿੰਦੇ ਨਹਿਰ ਦੇ ਕੰਢੇ ਦੇ ਉੱਪਰ, ਨਦੀ ਦੇ ਕੰਢੇ ਦੇ ਉੱਪਰ ਰੁੱਖ ਖੜਾ ਹੈਗਾ
ਜਾਂ ਕੱਚਾ ਕੰਢਾ ਗਾ ਨਦੀ ਦਾ, ਕੱਚੇ ਕੰਢੇ ਦਾ ਕੋਈ ਵਸਾਹ ਨਹੀਂ, ਕਦੋਂ ਪਾਣੀ ਦੇ ਨਾਲ ਖੁਰ ਜਾਵੇ।
ਜਾਂ ਕੱਚਾ ਕੰਢਾ ਗਾ ਨਦੀ ਦਾ, ਕੱਚੇ ਕੰਢੇ ਦਾ ਕੋਈ ਵਸਾਹ ਨਹੀਂ, ਕਦੋਂ ਪਾਣੀ ਦੇ ਨਾਲ ਖੁਰ ਜਾਵੇ।
ਰੁੱਖ ਖੜਾ ਗਾ, ਪਤਾ ਨਹੀਂ ਉਹਦਾ ਕਦੋਂ ਡਿੱਗ ਪਵੇ, ਪਾਣੀ ਦੇ ਵਿੱਚ ਖੜਾ ਗਾ।
ਰੁੱਖ ਖੜਾ ਗਾ, ਪਤਾ ਨਹੀਂ ਉਹਦਾ ਕਦੋਂ ਡਿੱਗ ਪਵੇ, ਪਾਣੀ ਦੇ ਵਿੱਚ ਖੜਾ।
ਨਦੀ ਕਿਨਾਰੇ ਰੁੱਖੜਾ ਕਿਚਰਕ ਬੰਨੈ ਤੀਰ।
ਨਦੀ ਕਿਨਾਰੇ ਰੁੱਖੜਾ ਕਿਚਰਕ ਬੰਨੈ ਤੀਰ।
ਭਗਤ ਜੀ ਕਹਿੰਦੇ ਭਾਈ ਕਿੰਨਾ ਕੁ ਚਿਰ ਤੀਰ ਬੰਨੇਗਾ?
ਭਗਤ ਜੀ ਕਹਿੰਦੇ ਭਾਈ ਕਿੰਨਾ ਚਿਰ ਤੀਰ ਬੰਨੇਗਾ?
ਕਹਿੰਦੇ ਜਿਵੇਂ ਨਦੀ ਦੇ ਕਿਨਾਰੇ ਤੇ ਰੁੱਖੜਾ ਖੜਾ ਨਾ ਰੁੱਖ, ਐਵੇਂ ਜਿਵੇਂ ਉਹ ਮਤਲਬੀ ਮਨੁੱਖ ਆ ਜਿਹੜਾ ਉਹਦਾ ਪ੍ਰੇਮ ਹੁੰਦਾ ਗਾ।
ਕਹਿੰਦੇ ਜਿਵੇਂ ਨਦੀ ਦੇ ਕਿਨਾਰੇ ਤੇ ਰੁੱਖੜਾ ਖੜਾ ਨਾ ਰੁੱਖ, ਐਵੇਂ ਜਿਵੇਂ ਉਹ ਮਤਲਬੀ ਮਨੁੱਖ ਆ ਜਿਹੜਾ ਉਹਦਾ ਪ੍ਰੇਮ ਹੁੰਦਾ।
ਜਿਵੇਂ ਨਦੀ ਦਾ ਕੱਚਾ ਕਿਨਾਰਾ ਗਾ, ਪਤਾ ਨਹੀਂ ਕਦੋਂ ਖੁਰ ਜਾਵੇ।
ਜਿਵੇਂ ਨਦੀ ਦਾ ਕੱਚਾ ਕਿਨਾਰਾ ਗਾ, ਪਤਾ ਨਹੀਂ ਕਦੋਂ ਖੁਰ ਜਾਵੇ।
ਕਹਿੰਦੇ ਐਵੇਂ ਜਿਵੇਂ ਉਹ ਮਨੁੱਖ ਦੀ ਪ੍ਰੇਮ ਸ਼ਕਤੀ ਹੁੰਦੀ ਹੈ, ਪਤਾ ਨਹੀਂ ਕਦੋਂ ਤੇਰੇ ਨਾਲ ਪ੍ਰੇਮ ਤੋੜ ਜਾਵੇ, ਕਦੋਂ ਕੁ ਤੇਰੇ ਨਾਲ ਮਿੱਠਾ ਗਾ ਤੇ ਕਦੋਂ ਕੁ ਤੇਰੇ ਨਾਲ ਕੜੱਤਣ ਵਾਲਾ ਬਣ ਜਾਵੇ, ਵੈਰੀ ਬਣ ਜਾਵੇ ਤੇਰਾ।
ਕਹਿੰਦੇ ਐਵੇਂ ਜਿਵੇਂ ਉਹ ਮਨੁੱਖ ਦੀ ਪ੍ਰੇਮ ਸ਼ਕਤੀ ਹੁੰਦੀ ਹੈ, ਪਤਾ ਨਹੀਂ ਕਦੋਂ ਤੇਰੇ ਨਾਲ ਪ੍ਰੇਮ ਤੋੜ ਜਾਵੇ, ਕਦੋਂ ਕੁ ਤੇਰੇ ਨਾਲ ਮਿੱਠਾ ਤੇ ਕਦੋਂ ਕੁ ਤੇਰੇ ਨਾਲ ਕੜੱਤਣ ਵਾਲਾ ਬਣ ਜਾਵੇ, ਵੈਰੀ ਬਣ ਜਾਵੇ ਤੇਰਾ।
ਪਾਤਸ਼ਾਹ ਜੀ ਕਹਿੰਦੇ ਉਹਨਾਂ ਤੋਂ ਬਚੋ।
ਪਾਤਸ਼ਾਹ ਜੀ ਕਹਿੰਦੇ ਉਹਨਾਂ ਤੋਂ ਬਚੋ।
ਜਿਹੜਾ ਮਨੁੱਖ ਤੈਨੂੰ ਇੱਕ ਸਮੇਂ ਤੇ ਜੇ ਉਹਦੇ ਪੱਖ ਦੀ ਗੱਲ ਹੋ ਰਹੀ ਹੈ ਤੇ ਤੈਨੂੰ ਬੜਾ ਪ੍ਰੇਮ ਕਰਦਾ, ਜਦੋਂ ਉਹਦੇ ਥੋੜ੍ਹਾ ਜਿਹਾ ਵਿਰੋਧ ਦੇ ਵਿੱਚ ਗੱਲ ਹੁੰਦੀ ਹੈ ਤੇ ਤੇਰਾ ਵੈਰੀ ਬਣ ਜਾਂਦਾ ਉਹ।
ਜਿਹੜਾ ਮਨੁੱਖ ਤੈਨੂੰ ਇੱਕ ਸਮੇਂ ਤੇ ਜੇ ਉਹਦੇ ਪੱਖ ਦੀ ਗੱਲ ਹੋ ਰਹੀ ਹੈ ਤੇ ਤੈਨੂੰ ਬੜਾ ਪ੍ਰੇਮ ਕਰਦਾ, ਜਦੋਂ ਉਹਦੇ ਥੋੜ੍ਹਾ ਜਿਹਾ ਵਿਰੋਧ ਦੇ ਵਿੱਚ ਗੱਲ ਹੁੰਦੀ ਹੈ ਤੇ ਤੇਰਾ ਵੈਰੀ ਬਣ ਜਾਂਦਾ ਉਹ।
ਮਹਾਰਾਜ ਕਹਿੰਦੇ ਉਹ ਤੇ ਵਿਸ਼ਵਾਸ ਨਹੀਂ ਕਰਨਾ, ਫਿਰ ਤੂੰ ਰੱਬ ਦੇ ਨਾਲ ਹੀ ਪ੍ਰੇਮ ਕਰ ਲੈ।
ਮਹਾਰਾਜ ਕਹਿੰਦੇ ਉਹ ਤੇ ਵਿਸ਼ਵਾਸ ਨਹੀਂ ਕਰਨਾ, ਫਿਰ ਤੂੰ ਰੱਬ ਦੇ ਨਾਲ ਹੀ ਪ੍ਰੇਮ ਕਰ ਲੈ।
ਫਿਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਕਹਿੰਦੇ ਭਾਈ ਕਿਸ ਨਾਲ ਕੀਚੈ ਦੋਸਤੀ, ਸਭ ਜੱਗ ਚੱਲਣ ਹਾਰ।
ਫਿਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਕਹਿੰਦੇ ਭਾਈ ਕਿਸ ਨਾਲ ਕੀਚੈ ਦੋਸਤੀ ਸਭ ਜੱਗ ਚੱਲਣਹਾਰ।
ਕਹਿੰਦੇ ਸਾਰਾ ਸੰਸਾਰ ਹੀ ਚੱਲਣ ਹਾਰ ਹੈ, ਕਿਹਦੇ ਨਾਲ ਦੋਸਤੀ ਪਾਈਏ?
ਕਹਿੰਦੇ ਸਾਰਾ ਸੰਸਾਰ ਹੀ ਚੱਲਣਹਾਰ ਹੈ, ਕਿਹਦੇ ਨਾਲ ਦੋਸਤੀ ਪਾਈਏ?
ਲੈ ਭਾਈ ਦੁਨੀਆ ਦੇ ਲੋਕੋ, ਤੁਸੀਂ ਦੋਸਤੀ ਪਾਉਣੀ ਹੈ ਤਾਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੇ ਨਾਲ ਪਾ ਲਵੋ।
ਲੈ ਭਾਈ ਦੁਨੀਆ ਦੇ ਲੋਕੋ, ਤੁਸੀਂ ਦੋਸਤੀ ਪਾਉਣੀ ਹੈ ਤਾਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੇ ਨਾਲ ਪਾ ਲਵੋ।
ਦੁਨੀਆ ਦਾ ਛੱਡੋ ਖਹਿੜਾ, ਇਹ ਦੁਨੀਆ ਤਾਂ ਐਸੀ ਆ।
ਦੁਨੀਆ ਦਾ ਛੱਡੋ ਖਹਿੜਾ, ਇਹ ਦੁਨੀਆ ਤਾਂ ਐਸੀ ਆ।
ਮਹਾਰਾਜ ਕਹਿੰਦੇ ਭਾਈ ਮਾਨੁਖ ਕੀ ਟੇਕ ਬਿਰਥੀ ਸਭ ਜਾਣ।
ਮਹਾਰਾਜ ਕਹਿੰਦੇ ਭਾਈ ਮਾਨੁਖ ਕੀ ਟੇਕ ਬਿਰਥੀ ਸਭ ਜਾਣ।
ਕਹਿੰਦੇ ਮਨੁੱਖ ਦੀ ਟੇਕ ਨਹੀਂ ਰੱਖਣੀ ਚਾਹੀਦੀ, ਮਨੁੱਖ ਦਾ ਬਹੁਤਾ ਨਹੀਂ ਵਿਸ਼ਵਾਸ ਕਰਨਾ ਚਾਹੀਦਾ।
ਕਹਿੰਦੇ ਮਨੁੱਖ ਦੀ ਟੇਕ ਨਹੀਂ ਰੱਖਣੀ ਚਾਹੀਦੀ, ਮਨੁੱਖ ਦਾ ਬਹੁਤਾ ਨਹੀਂ ਵਿਸ਼ਵਾਸ ਕਰਨਾ ਚਾਹੀਦਾ।
ਇਹਦਾ ਤਾਂ ਪਤਾ ਨਹੀਂ ਕਦੋਂ ਕੁ ਤੇਰੇ ਨਾਲ ਰਾਜੀ ਹੈ ਤੇ ਕਦੋਂ ਕੁ ਤੇਰੇ ਨਾਲ ਵਿਰੋਧ ਦੇ ਵਿੱਚ ਹੋ ਜਾਵੇ, ਵਿਗੜ ਜਾਵੇ, ਕੋਈ ਪਤਾ ਨਹੀਂ।
ਇਹਦਾ ਤਾਂ ਪਤਾ ਨਹੀਂ ਕਦੋਂ ਕੁ ਤੇਰੇ ਨਾਲ ਰਾਜੀ ਹੈ ਤੇ ਕਦੋਂ ਕੁ ਤੇਰੇ ਨਾਲ ਵਿਰੋਧ ਦੇ ਵਿੱਚ ਹੋ ਜਾਵੇ, ਵਿਗੜ ਜਾਵੇ, ਕੋਈ ਪਤਾ ਨਹੀਂ।
ਮਾਨੁਖ ਕੀ ਟੇਕ ਬਿਰਥੀ ਸਭ ਜਾਣ, ਦੇਵਨ ਕਉ ਏਕੈ ਭਗਵਾਨ।
ਮਾਨੁਖ ਕੀ ਟੇਕ ਬਿਰਥੀ ਸਭ ਜਾਣ, ਦੇਵਨ ਕਉ ਏਕੈ ਭਗਵਾਨ।
ਕਹਿੰਦੇ ਰੱਬ ਦੇਣ ਵਾਲਾ ਹੈ, ਰੱਬ ਤੋਂ ਮੰਗੋ ਤੇ ਰੱਬ ਆ ਜਿਹੜਾ ਐਸਾ ਹੈਗਾ, ਜੇ ਰੱਬ ਨੂੰ ਮੰਨੇਗਾ ਤਾਂ ਸਾਰੇ ਦੁਨੀਆ ਦੇ ਲੋਕ ਤੇਰੇ ਦੋਸਤ ਬਣਨਗੇ।
ਕਹਿੰਦੇ ਰੱਬ ਦੇਣ ਵਾਲਾ, ਰੱਬ ਤੋਂ ਮੰਗੋ ਤੇ ਰੱਬ ਆ ਜਿਹੜਾ ਐਸਾ ਹੈਗਾ, ਜੇ ਰੱਬ ਨੂੰ ਮੰਨੇਗਾ ਤਾਂ ਸਾਰੇ ਦੁਨੀਆ ਦੇ ਲੋਕ ਤੇਰੇ ਦੋਸਤ ਬਣਨਗੇ।
ਪਰ ਪਿਆਰਿਆ, ਜੇ ਤੂੰ ਦੁਨੀਆ ਤੇ ਭਰੋਸਾ ਰੱਖੇਗਾ, ਰੱਬ ਤੇ ਤੈਨੂੰ ਭਰੋਸਾ ਨਹੀਂ, ਤੇ ਫਿਰ ਦੁਨੀਆ ਦੇ ਲੋਕਾਂ ਦਾ ਕੋਈ ਵਸਾਹ ਨਹੀਂ ਹੈ।
ਪਰ ਪਿਆਰਿਆ, ਜੇ ਤੂੰ ਦੁਨੀਆ ਤੇ ਭਰੋਸਾ ਰੱਖੇਗਾ, ਰੱਬ ਤੇ ਤੈਨੂੰ ਭਰੋਸਾ ਨਹੀਂ, ਤੇ ਫਿਰ ਦੁਨੀਆ ਦੇ ਲੋਕਾਂ ਦਾ ਨਹੀਂ।
ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ, ਰਤੇ ਇਸ਼ਕ ਖਦਾਏ ਰੰਗ ਦੀਦਾਰ ਕੇ।
ਜਿਨ ਮਨ ਹੋਰ ਮੁਖ ਹੋਰ ਸੇ ਕੱਚਿਆ, ਰਤੇ ਖਦਾਏ ਰੰਗ ਦੀਦਾਰ ਕੇ।
ਕਹਿੰਦੇ ਏਦਾਂ ਭਾਈ ਰੱਬ ਦੇ ਰੰਗ ਦੇ ਵਿੱਚ ਰੱਤੇ ਹੋਣੇ ਚਾਹੀਦੇ ਆ, ਰੰਗ ਦੀਦਾਰ ਕੇ।
ਕਹਿੰਦੇ ਏਦਾਂ ਭਾਈ ਰੱਬ ਦੇ ਰੰਗ ਦੇ ਵਿੱਚ ਰਤੇ ਹੋਣੇ ਚਾਹੀਦੇ, ਰੰਗ ਦੀਦਾਰ।
ਵਿਸਰਿਆ ਜਿਨ ਨਾਮ ਸੇ ਭੋਏ ਭਾਰਤੀਏ।
ਵਿਸਰਿਆ ਜਿਨ ਨਾਮ ਸੇ ਭੋਏ ਭਾਰਤੀਏ।
ਨਾਲ ਇਹ ਵੀ ਕਹਿ ਦਿੱਤਾ, ਕਹਿੰਦੇ ਜਿਹੜੇ ਲੋਕ ਰੱਬ ਦਾ ਨਾਮ ਨਹੀਂ ਜਪਦੇ, ਸੱਚਾ ਪ੍ਰੇਮ ਨਹੀਂ ਕਰਦੇ, ਕਹਿੰਦੇ ਕਿਸੇ ਮਨੁੱਖ ਨੂੰ ਧੋਖਾ ਦਿੰਦੇ ਐ, ਰੱਬ ਦੀ ਬਾਣੀ ਨੂੰ ਧੋਖਾ ਦਿੰਦੇ ਐ।
ਨਾਲ ਇਹ ਵੀ ਕਹਿ ਦਿੱਤਾ, ਕਹਿੰਦੇ ਜਿਹੜੇ ਲੋਕ ਰੱਬ ਦਾ ਨਾਮ ਨਹੀਂ ਜਪਦੇ, ਸੱਚਾ ਪ੍ਰੇਮ ਨਹੀਂ ਕਰਦੇ, ਕਹਿੰਦੇ ਮਨੁੱਖਾਂ ਨੂੰ ਧੋਖਾ ਦਿੰਦੇ ਆ, ਰੱਬ ਦੀ ਬਾਣੀ ਨੂੰ ਧੋਖਾ ਦਿੰਦੇ ਆ।
ਕਿਉਂ?
ਕਿਉਂ?
ਜੈ ਤਨ ਬਾਣੀ ਵਿਸਰ ਜਾਏ।
ਜੈ ਤਨ ਬਾਣੀ ਵਿਸਰ ਜਾਏ।
ਕਹਿੰਦੇ ਧੋਖਾ ਦਿੰਦੇ ਆ ਕਿ ਰੱਬ ਦੀ ਬਾਣੀ ਨਹੀਂ ਪੜ੍ਹ ਕੇ ਰਾਜੀ, ਸੁਣ ਕੇ ਨਹੀਂ ਰਾਜੀ, ਚੰਗਾ ਕਰਮ ਨਹੀਂ ਕਰਕੇ ਰਾਜੀ।
ਕਹਿੰਦੇ ਧੋਖਾ ਦਿੰਦੇ ਆ ਕਿ ਰੱਬ ਦੀ ਬਾਣੀ ਨਹੀਂ ਪੜ੍ਹ ਕੇ ਰਾਜੀ, ਸੁਣ ਕੇ ਨਹੀਂ ਰਾਜੀ, ਚੰਗਾ ਕਰਮ ਨਹੀਂ ਕਰਕੇ ਰਾਜੀ।
ਫਿਰ ਪਾਤਸ਼ਾਹ ਜੀ ਕਹਿੰਦੇ ਸੇ ਭੋਏ ਭਾਰਤੀਏ।
ਪਾਤਸ਼ਾਹ ਜੀ ਕਹਿੰਦੇ ਸੇ ਭੋਏ ਭਾਰਤੀਏ ਭਾਰਤ ਸਾਹਿਬ ਜੀ ਕਹਿੰਦੇ ਕਹਿੰਦੇ ਭੋਏ ਹੁੰਦੀ ਹੈ ਧਰਤੀ, ਕਹਿੰਦੇ ਉਹ ਧਰਤੀ ਤੇ ਭਾਰ ਆ ਗਏ ਉਹ ਲੋਕ ਜਿਹੜੇ ਚੰਗਾ ਕਰਮ ਨਹੀਂ ਕਰ ਸਕਦੇ।
ਭਾਰਤੀ ਸਾਹਿਬ ਜੀ ਕਹਿੰਦੇ ਕਹਿੰਦੇ ਭੋਏ ਹੁੰਦੀ ਹੈ ਧਰਤੀ, ਕਹਿੰਦੇ ਉਹ ਧਰਤੀ ਤੇ ਭਾਰ ਆ ਗਏ ਉਹ ਲੋਕ ਜਿਹੜੇ ਚੰਗਾ ਕਰਮ ਨਹੀਂ ਕਰ ਸਕਦੇ। ਆਪ ਲੀਏ ਲੜ ਲਾਏ, ਭਗਤ ਜੀ ਨੇ ਫਿਰ ਅਗਲੀ ਪੰਕਤੀ ਦੇ ਵਿੱਚ ਕਿਹਾ, ਆਪ ਲੀਏ, ਸੱਚੇ ਪਾਤਸ਼ਾਹ ਜੇ ਤੂੰ ਕਿਰਪਾ ਕਰੇ ਤਾਂ ਸ਼ਾਇਦ ਅਸੀਂ ਤੇਰੇ ਲੜ ਲੱਗ ਜਾਈਏ।
ਆਪ ਲੀਏ ਲੜ ਲਾਏ, ਭਗਤ ਜੀ ਨੇ ਫਿਰ ਅਗਲੀ ਪੰਕਤੀ ਦੇ ਵਿੱਚ ਕਿਹਾ, ਆਪ ਲੀਏ ਸੱਚੇ ਪਾਤਸ਼ਾਹ ਜੇ ਤੂੰ ਕਿਰਪਾ ਕਰੇ ਤਾਂ ਸ਼ਾਇਦ ਅਸੀਂ ਤੇਰੇ ਲੜ ਲੱਗ ਜਾਈਏ।
ਆਪ ਲੀਏ ਲੜ ਲਾਏ ਦਰ ਦਰਵੇਸ਼ ਸੇ, ਆਪਣੇ ਦਰਵੇਸ਼ ਨੂੰ ਕਿਰਪਾ ਕਰੋ, ਆਪਣੇ ਚਰਨਾਂ ਦੇ ਨਾਲ ਜੋੜ ਲਵੋ, ਕਿਰਪਾ ਕਰੋ।
ਆਪ ਲੀਏ ਲੜ ਲਾਏ ਦਰ ਦਰਵੇਸ਼ ਸੇ, ਆਪਣੇ ਦਰਵੇਸ਼ ਨੂੰ ਕਿਰਪਾ ਕਰੋ, ਆਪਣੇ ਚਰਨਾਂ ਦੇ ਨਾਲ ਜੋੜ ਲਵੋ, ਕਿਰਪਾ ਕਰੋ।
ਧੰਨ ਜਣੇਂਦੀ ਮਾਓ ਆਏ ਸਫਲ ਸੇ।
ਧੰਨ ਜਣੇਂਦੀ ਮਾਉ ਆਏ ਸਫਲ।
ਕਹਿੰਦੇ ਭਾਈ ਜਿਹੜੇ ਸਤ ਸੰਗਤ ਕਰਦੇ ਆ, ਜਿਹੜੇ ਬਾਣੀ ਪੜ੍ਹਦੇ ਆ, ਸੁਣਦੇ ਆ, ਚੰਗਾ ਕਰਮ ਕਰਦੇ ਆ, ਸੱਚੇ ਦਿਲੋਂ ਸੱਚ ਤੇ ਪਹਿਰਾ ਦਿੰਦੇ ਆ, ਸੱਚ ਸੁਣਨ ਦੀ ਤਾਕਤ ਰੱਖਦੇ ਆ, ਸੱਚ ਬੋਲਣ ਦੀ ਤਾਕਤ ਰੱਖਦੇ ਆ, ਧੰਨ ਜਣੇਂਦੀ ਮਾਓ।
ਕਹਿੰਦੇ ਭਾਈ ਜਿਹੜੇ ਸਤ ਸੰਗਤ ਕਰਦੇ ਆ, ਜਿਹੜੇ ਬਾਣੀ ਪੜ੍ਹਦੇ ਆ, ਸੁਣਦੇ ਆ, ਚੰਗਾ ਕਰਮ ਕਰਦੇ ਆ, ਸੱਚੇ ਦਿਲੋਂ ਸੱਚ ਤੇ ਪਹਿਰਾ ਦਿੰਦੇ ਆ, ਸੱਚ ਸੁਣਨ ਦੀ ਤਾਕਤ ਰੱਖਦੇ ਆ, ਸੱਚ ਬੋਲਣ ਦੀ ਤਾਕਤ ਰੱਖਦੇ ਆ, ਧੰਨ ਜਣੇਂਦੀ ਮਾਉ।
ਕਹਿੰਦੇ ਉਹਨਾਂ ਦੀ ਮਾਂ ਧੰਨ ਹੈਗੀ ਜਿਹਨੇ ਉਹਨਾਂ ਨੂੰ ਜਨਮ ਦਿੱਤਾ ਹੈਗਾ।
ਕਹਿੰਦੇ ਉਹਨਾਂ ਦੀ ਮਾਂ ਧੰਨ ਹੈ ਜਿਹਨੇ ਉਹਨਾਂ ਨੂੰ ਜਨਮ ਦਿੱਤਾ ਗਿਆ।
ਪਰ ਜਿਹੜੇ ਝੂਠ ਦੇ ਨਾਲ ਜੁੜੇ ਹੋਏ ਹੈਗੇ, ਪਾਤਸ਼ਾਹ ਜੀ ਕਹਿੰਦੇ ਨਾ ਉਹ ਚੰਗੇ ਆ, ਨਾ ਉਹਨਾਂ ਦੀ ਮਾਂ ਚੰਗੀ ਹੈ ਜਨਮ ਦੇਣ ਵਾਲੀ, ਉਹ ਨਹੀਂ ਚੰਗੇ।
ਪਰ ਜਿਹੜੇ ਝੂਠ ਦੇ ਨਾਲ ਜੁੜੇ ਹੋਏ ਹੈਗੇ, ਪਾਤਸ਼ਾਹ ਜੀ ਕਹਿੰਦੇ ਨਾ ਉਹ ਚੰਗੇ ਆ, ਨਾ ਉਹਨਾਂ ਦੀ ਮਾਂ ਜਨਮ ਦੇਣ ਵਾਲੀ, ਉਹ ਨਹੀਂ ਚੰਗੇ।
ਜਿਹੜੇ ਸੱਚ ਦੇ ਨਾਲ ਜੁੜੇ ਹੋਏ ਆ, ਧੰਨ ਜਣੇਂਦੀ ਮਾਓ ਆਏ ਸਫਲ ਸੇ।
ਜਿਹੜੇ ਸੱਚ ਦੇ ਨਾਲ ਜੁੜੇ ਹੋਏ ਆ, ਧੰਨ ਜਣੇਂਦੀ ਮਾਓ ਆਏ ਸਫਲ।
ਕਹਿੰਦੇ ਉਹਨਾਂ ਦਾ ਇੱਥੇ ਆਉਣਾ ਸਫਲ ਹੈਗਾ।
ਉਹਨਾਂ ਦਾ ਇੱਥੇ ਆਉਣਾ ਹੈਗਾ।
ਜਿਹੜੇ ਸੱਚ ਬੋਲਦੇ ਆ, ਸੱਚ ਬੋਲਣ ਵਾਲਿਆਂ ਨੂੰ ਮਾਂ ਨੇ ਜਨਮ ਦਿੱਤਾ ਹੈਗਾ ਤੇ ਮਾਂ ਵੀ ਧੰਨ ਹੈ।
ਜਿਹੜੇ ਸੱਚ ਬੋਲਦੇ ਆ, ਸੱਚ ਬੋਲਣ ਵਾਲਿਆਂ ਨੂੰ ਮਾਂ ਨੇ ਜਨਮ ਦਿੱਤਾ ਹੈਗਾ ਤੇ ਮਾਂ ਵੀ ਧੰਨ।
ਤਾਂ ਹੁਣ ਇੱਥੇ ਸਤਿਗੁਰੂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਕਹਿੰਦੇ ਘੜੀਐ ਸ਼ਬਦ, ਐਦਾਂ ਦਾ ਜੀਵਨ ਹੋਣਾ ਚਾਹੀਦਾ ਗਾ।
ਤਾਂ ਹੁਣ ਇੱਥੇ ਸਤਿਗੁਰੂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਕਹਿੰਦੇ ਘੜੀਐ ਸ਼ਬਦ। ਏਦਾਂ ਦਾ ਜੀਵਨ ਹੋਣਾ ਚਾਹੀਦਾ।
ਸੱਚ ਬੋਲਣ ਵਾਲਾ ਜਿਵੇਂ ਸੁਨਿਆਰੇ ਨੇ ਉਸ ਸੋਨੇ ਨੂੰ ਕਿੰਨਾ ਔਖਾ ਕੀਤਾ, ਅੱਗ ਦਿੱਤੀ ਉਹਨੂੰ, ਪਾਣੀ ਬਣਾਇਆ, ਫਿਰ ਉਹਨੂੰ ਭਾਂਡੇ ਦੇ ਵਿੱਚ ਪਾਇਆ, ਫਿਰ ਉਹਦੇ ਹੌਲੀ ਹੌਲੀ ਕਰਕੇ ਉਹਦੇ ਗਹਿਣੇ ਬਣਾਏ, ਮਿਹਨਤ ਕੀਤੀ, ਆਪ ਵੀ ਮਿਹਨਤ ਕੀਤੀ ਤੇ ਉਹਨੂੰ ਵੀ ਮਿਹਨਤ ਦੇ ਵਿੱਚ ਪਾਇਆ ਸੋਨੇ ਨੂੰ।
ਸੱਚ ਬੋਲਣ ਵਾਲਾ ਜਿਵੇਂ ਸੁਨਿਆਰੇ ਨੇ ਉਸ ਸੋਨੇ ਨੂੰ ਕਿੰਨਾ ਔਖਾ ਕੀਤਾ, ਅੱਗ ਦਿੱਤੀ ਉਹਨੂੰ, ਪਾਣੀ ਬਣਾਇਆ, ਫਿਰ ਉਹਨੂੰ ਭਾਂਡੇ ਦੇ ਵਿੱਚ ਪਾਇਆ, ਫਿਰ ਉਹਦੇ ਹੌਲੀ ਹੌਲੀ ਕਰਕੇ ਉਹਦੇ ਗਹਿਣੇ ਬਣਾਏ, ਮਿਹਨਤ ਕੀਤੀ, ਆਪ ਵੀ ਮਿਹਨਤ ਕੀਤੀ ਤੇ ਉਹਨੂੰ ਵੀ ਮਿਹਨਤ ਦੇ ਵਿੱਚ ਪਾਇਆ ਸੋਨੇ।
ਕਹਿੰਦੇ ਫੇਰ ਜਾ ਕੇ ਘੜੀਐ ਸ਼ਬਦ, ਫੇਰ ਵੱਲ ਬਣੀ ਹੈ ਨਾ, ਗਹਿਣਾ ਬਣਿਆ।
ਕਹਿੰਦੇ ਫੇਰ ਜਾ ਕੇ ਘੜੀਐ ਸ਼ਬਦ, ਫੇਰ ਵੱਲ ਬਣੀ ਨਾ, ਗਹਿਣਾ ਬਣਿਆ।
ਐਵੇਂ ਜਿਵੇਂ ਪਿਆਰਿਆ ਤੈਨੂੰ ਵੀ ਸ਼ਬਦ ਦੇ ਨਾਲ ਜੁੜ ਕੇ ਮਿਹਨਤ ਕਰਨੀ ਪਵੇਗੀ ਸੁਨਿਆਰੇ ਵਾਂਗੂ।
ਐਵੇਂ ਜਿਵੇਂ ਪਿਆਰਿਆ ਤੈਨੂੰ ਵੀ ਸ਼ਬਦ ਦੇ ਨਾਲ ਜੁੜ ਕੇ ਮਿਹਨਤ ਕਰਨੀ ਪਵੇਗੀ ਸੁਨਿਆਰੇ ਵਾਂਗੂ।
ਸੱਚੀ ਟਕਸਾਲ ਫੇਰ ਸੱਚੀ ਟਕਸਾਲ ਬਣਦੀ ਹੈਗੀ।
ਸੱਚੀ ਟਕਸਾਲ ਫੇਰ ਸੱਚੀ ਟਕਸਾਲ ਬਣਦੀ ਹੈ।
ਅਸੀਂ ਕਹਿੰਦੇ ਹਾਂ ਅਸੀਂ ਟਕਸਾਲ ਨਾਲ ਜੁੜੇ ਹੋਏ ਆ, ਟਕਸਾਲ ਬੜੀ ਔਖੀ ਹੈ।
ਅਸੀਂ ਕਹਿੰਦੇ ਅਸੀਂ ਟਕਸਾਲ ਨਾਲ ਜੁੜੇ ਹੋਏ ਹਾਂ, ਟਕਸਾਲ ਬੜੀ ਔਖੀ ਹੈ।
ਕਬੀਰ ਕਸੌਟੀ RAM ਕੀ ਝੂਠਾ ਟਿਕੈ ਨਾ ਕੋਏ, RAM ਕਸੌਟੀ ਸੋ ਸਹੈ ਜੋ ਮਰ ਜੀਵਾ ਹੋਏ।
ਕਬੀਰ ਕਸੌਟੀ ਰਾਮ ਕੀ ਝੂਠਾ ਟਿਕੈ ਨਾ ਕੋਏ, Ram ਕਸੌਟੀ ਸੋ ਸਹੈ ਜੋ ਮਰ ਜੀਵਾ।
ਇਹ ਹੈ ਸੱਚੀ ਟਕਸਾਲ।
ਇਹ ਹੈ ਸੱਚੀ ਟਕਸਾਲ।
ਸੱਚ ਦੀ ਬਾਤ ਬੋਲਣੀ ਤੇ ਸੱਚ ਦੀ ਬਾਤ ਸੁਣਨੀ, ਸੱਚ ਦੇ ਉੱਪਰ ਪਹਿਰਾ ਦੇਣਾ, ਇਹ ਸੱਚੀ ਟਕਸਾਲ ਹੈ।
ਸੱਚ ਦੀ ਬਾਤ ਬੋਲਣੀ ਤੇ ਸੱਚ ਦੀ ਬਾਤ ਸੁਣਨੀ, ਸੱਚ ਦੇ ਉੱਪਰ ਪਹਿਰਾ ਦੇਣਾ, ਇਹ ਸੱਚੀ ਟਕਸਾਲ ਹੈ।
ਗੁਰੂ ਦਾ ਪਹਿਰਾ ਮੰਨਣਾ, ਗੁਰੂ ਦੀ ਆਗਿਆ ਮੰਨਣੀ।
ਗੁਰੂ ਦਾ ਪਹਿਰਾ ਮੰਨਣਾ, ਗੁਰੂ ਦੀ ਆਗਿਆ ਮੰਨਣੀ।
ਘੜੀਐ ਸ਼ਬਦ ਸੱਚੀ ਟਕਸਾਲ, ਜਿਨ ਕੋ ਨਦਰ ਕਰਮ ਤਿਨ ਕਾਰ।
ਘੜੀਐ ਸ਼ਬਦ ਸੱਚੀ ਟਕਸਾਲ, ਜਿਨ ਕੋ ਨਦਰ ਕਰਮ ਤਿਨ।
ਕਹਿੰਦੇ ਜਿਨ੍ਹਾਂ ਦੇ ਉੱਪਰ ਗੁਰੂ ਦੀ ਨਜ਼ਰ ਹੁੰਦੀ ਹੈ ਨਾ, ਗੁਰੂ ਦੀ ਕਿਰਪਾ ਹੁੰਦੀ ਹੈ, ਗੁਰੂ ਦੀ ਰਹਿਮਤ ਹੁੰਦੀ ਹੈ, ਉਹ ਵਾਹਿਗੁਰੂ ਦਾ ਸੰਗਤ ਕਰਦੇ ਆ ਤੇ ਸਿਮਰਨ ਕਰਦੇ ਆ ਤੇ ਬੰਦਗੀ ਕਰਦੇ ਆ।
ਕਹਿੰਦੇ ਜਿਨ੍ਹਾਂ ਦੇ ਉੱਪਰ ਗੁਰੂ ਦੀ ਨਜ਼ਰ ਹੁੰਦੀ ਹੈ ਨਾ, ਗੁਰੂ ਦੀ ਕਿਰਪਾ ਹੁੰਦੀ ਹੈ, ਗੁਰੂ ਦੀ ਰਹਿਮਤ ਹੁੰਦੀ ਹੈ, ਉਹ ਵਾਹਿਗੁਰੂ ਦਾ ਸੰਗਤ ਕਰਦੇ ਆ ਤੇ ਸਿਮਰਨ ਕਰਦੇ ਆ ਤੇ ਬੰਦਗੀ ਕਰਦੇ ਆ।
ਜਿਨ ਕੋ ਨਦਰ ਕਰਮ ਤਿਨ ਕਾਰ।
ਜਿਨ ਕੋ ਨਦਰ ਕਰਮ ਕਾਰ, ਕਰਮ ਹੁੰਦਾ ਬਖਸ਼ਿਸ਼ ਵਾਹਿਗੁਰੂ ਦੀ ਕਿਰਪਾ, ਕਾਰ ਹੁੰਦਾ ਕੰਮਕਾਰ।
ਕਰਮ ਹੁੰਦਾਗਾ ਬਖਸ਼ਿਸ਼ ਵਾਹਿਗੁਰੂ ਦੀ ਕਿਰਪਾ, ਤੇ ਕਾਰ ਕੰਮਕਾਰ। ਦੁਨੀਆ ਨੂੰ ਵਾਹਿਗੁਰੂ ਨੇ ਕਿਰਪਾ ਕੀਤੀ, ਕਾਰ ਦੇ ਵਿੱਚ ਲਾਇਆ ਹੋਇਆ।
ਦੁਨੀਆ ਨੂੰ ਵਾਹਿਗੁਰੂ ਨੇ ਕਿਰਪਾ ਕੀਤੀ, ਕਾਰ ਦੇ ਵਿੱਚ ਲਾਇਆ ਹੋਇਆ।
ਕਹਿੰਦੇ ਜਿਵੇਂ ਜਿਵੇਂ ਤੁਹਾਨੂੰ ਭਾਈ ਕਾਰ ਦੇ ਵਿੱਚ ਲਾਇਆ ਹੋਇਆ ਨਾ, ਸਤਿਗੁਰੂ ਜੀ ਕਹਿੰਦੇ ਕੰਮ ਧੰਦੇ ਲਾਇਆ ਹੋਇਆ ਵਾਹਿਗੁਰੂ ਨੇ, ਕੰਮ ਸੌਂਪੇ ਹੋਏ ਆ ਨਾ, ਉਹਨਾਂ ਕੰਮਾਂ ਨੂੰ ਪੂਰਾ ਤਨੋ ਮਨੋ ਕਰੋ, ਤੁਹਾਨੂੰ ਉੱਥੋਂ ਹੀ ਸਭ ਕੁਝ ਮਿਲ ਜਾਵੇਗਾ।
ਕਹਿੰਦੇ ਜਿਵੇਂ ਜਿਵੇਂ ਤੁਹਾਨੂੰ ਭਾਈ ਕਾਰ ਦੇ ਵਿੱਚ ਲਾਇਆ ਹੋਇਆ ਨਾ, ਸਤਿਗੁਰੂ ਜੀ ਕਹਿੰਦੇ ਕੰਮ ਧੰਦੇ ਲਾਇਆ ਹੋਇਆ ਵਾਹਿਗੁਰੂ ਨੇ, ਕੰਮ ਸੌਂਪੇ ਹੋਏ ਆ ਨਾ, ਉਹਨਾਂ ਕੰਮਾਂ ਨੂੰ ਪੂਰਾ ਤਨੋ ਮਨੋ ਕਰੋ, ਤੁਹਾਨੂੰ ਉੱਥੋਂ ਹੀ ਸਭ ਕੁਝ ਮਿਲ ਜਾਵੇਗਾ।
ਪਰ ਜੇਕਰ ਤੁਸੀਂ ਤਨੋ ਮਨੋ ਨਹੀਂ ਕਰੋਗੇ, ਉਸ ਨੂੰ ਮੰਨੋਗੇ ਨਹੀਂ, ਕੰਮ ਨੂੰ ਆਪਣੇ ਨੂੰ ਤਰਜੀਹ ਨਹੀਂ ਦਿਓਗੇ, ਤਾਂ ਫਿਰ ਗੁਰੂ ਪਿਆਰਿਓ ਤੁਹਾਨੂੰ ਕੁਝ ਵੀ ਨਹੀਂ ਪ੍ਰਾਪਤ ਹੋਣਾ।
ਪਰ ਜੇਕਰ ਤੁਸੀਂ ਤਨੋ ਮਨੋ ਨਹੀਂ ਕਰੋਗੇ, ਉਸ ਨੂੰ ਮੰਨੋਗੇ ਨਹੀਂ, ਕੰਮ ਨੂੰ ਆਪਣੇ ਨੂੰ ਤਰਜੀਹ ਨਹੀਂ ਦਿਓਗੇ, ਤਾਂ ਫਿਰ ਗੁਰੂ ਪਿਆਰਿਓ ਤੁਹਾਨੂੰ ਕੁਛ ਵੀ ਨਹੀਂ ਪ੍ਰਾਪਤ ਹੋਣਾ।
ਮਿਹਨਤ ਕਰਦੇ ਜਾਓ, ਉਸ ਮਿਹਨਤ ਦੇ ਵਿੱਚੋਂ ਹੀ ਤੁਹਾਨੂੰ ਫਲ ਮਿਲ ਜਾਵੇਗਾ।
ਮਿਹਨਤ ਕਰਦੇ ਜਾਓ, ਉਸ ਮਿਹਨਤ ਦੇ ਵਿੱਚੋਂ ਹੀ ਤੁਹਾਨੂੰ ਫਲ ਮਿਲ ਜਾਵੇਗਾ।
ਜਿਨ ਕੋ ਨਦਰ ਕਰਮ ਤਿਨ ਕਾਰ, ਨਾਨਕ ਨਦਰੀ ਨਦਰ ਨਿਹਾਲ।
ਜਿਨ ਕੋ ਨਦਰ ਕਰਮ ਤਿਨ ਕਾਰ, ਨਾਨਕ ਨਦਰੀ ਨਦਰ ਨਿਹਾਲ।
ਫਿਰ ਭਾਈ ਮਨੁੱਖ ਨਦਰੀ ਨਦਰ ਨਿਹਾਲ ਹੋ ਜਾਂਦਾ ਹੈ।
ਫਿਰ ਭਾਈ ਮਨੁੱਖ ਨਦਰੀ ਨਦਰ ਨਿਹਾਲ ਹੋ ਜਾਂਦਾ।
ਗੁਰੂ ਪਾਤਸ਼ਾਹ ਜੀ ਦੇ ਸ਼ਬਦ ਦੀ ਘਾਲਣਾ ਕਰਕੇ, ਸ਼ਬਦ ਤੇ ਪਹਿਰਾ ਦੇ ਕੇ, ਗੁਰੂ ਦੇ ਚਰਨਾਂ ਦੇ ਵਿੱਚ ਜੁੜ ਕੇ ਫਿਰ ਸਤਿਗੁਰੂ ਜੀ ਦੀ ਕਿਰਪਾ ਹੋ ਜਾਂਦੀ ਹੈ, ਰਹਿਮਤ ਹੋ ਜਾਂਦੀ ਹੈ।
ਗੁਰੂ ਪਾਤਸ਼ਾਹ ਜੀ ਦੇ ਸ਼ਬਦ ਦੀ ਘਾਲਣਾ ਕਰਕੇ, ਸ਼ਬਦ ਤੇ ਪਹਿਰਾ ਦੇ ਕੇ, ਗੁਰੂ ਦੇ ਚਰਨਾਂ ਦੇ ਵਿੱਚ ਜੁੜ ਕੇ ਫਿਰ ਸਤਿਗੁਰੂ ਜੀ ਦੀ ਕਿਰਪਾ ਹੋ ਜਾਂਦੀ ਹੈ, ਰਹਿਮਤ ਹੋ ਜਾਂਦੀ ਹੈ।
ਦਰਸ਼ਨ ਪਿਆਸੀ ਦਿਨ ਰਾਤ ਚਿਤਬਉ ਅਨਦਿਨ ਨੀਤ, ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ।
ਦਰਸ਼ਨ ਪਿਆਸੀ ਦਿਨ ਰਾਤ ਚਿਤਵਉ ਅਨੰਦ ਨੀਤ, ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ।
ਸਾਡੇ ਕਪਟ ਖੋਲ ਦਿੰਦੀ ਹੈ ਗੁਰਬਾਣੀ।
ਕਪਟ ਖੋਲ ਦਿੰਦੀ ਹੈ ਗੁਰਬਾਣੀ।
ਜਦੋਂ ਗੁਰੂ ਪਿਆਰਿਓ ਅਸੀਂ ਵਾਹਿਗੁਰੂ ਦੇ ਚਰਨਾਂ ਦੇ ਨਾਲ ਮਨ ਕਰਕੇ ਜੁੜਾਂਗੇ ਨਾ, ਝੂਠ ਦਾ ਸਾਥ ਛੱਡਾਂਗੇ, ਸੱਚ ਦਾ ਪੱਲਾ ਪਕੜਾਂਗੇ, ਤਾਂ ਸਤਿਗੁਰੂ ਜੀ ਫਿਰ ਐਨੇ ਕੁ ਖੁਸ਼ ਹੋਣਗੇ, ਸਾਡੇ ਵਾਰੇ ਨਿਆਰੇ ਕਰ ਦੇਣਗੇ।
ਜਦੋਂ ਗੁਰੂ ਪਿਆਰਿਓ ਅਸੀਂ ਵਾਹਿਗੁਰੂ ਦੇ ਚਰਨਾਂ ਦੇ ਨਾਲ ਮਨ ਕਰਕੇ ਜੁੜਾਂਗੇ ਨਾ, ਝੂਠ ਦਾ ਸਾਥ ਛੱਡਾਂਗੇ, ਸੱਚ ਦਾ ਪੱਲਾ ਪਕੜਾਂਗੇ, ਤਾਂ ਸਤਿਗੁਰੂ ਜੀ ਫਿਰ ਐਨੇ ਕੁ ਖੁਸ਼ ਹੋਣਗੇ, ਸਾਡੇ ਵਾਰੇ ਨਿਆਰੇ ਕਰ ਦੇਣਗੇ।
ਪਰ ਜੇ ਝੂਠ ਦੇ ਨਾਲ ਜੁੜੇ ਵੇ ਆ, ਉਤੇ ਫਿਰ ਪਾਂਡੇ ਨੂੰ ਵੀ ਕਿਹਾ, ਪੰਡਤ ਨੂੰ ਸਮਝਾਇਆ, ਝੂਠ ਨਾ ਬੋਲ ਪਾਂਡੇ, ਸੱਚ ਕਹੀਐ।
ਪਰ ਜੇ ਝੂਠ ਦੇ ਨਾਲ ਜੁੜੇ ਆ, ਉੱਥੇ ਫਿਰ ਪਾਂਡੇ ਨੂੰ ਵੀ ਕਿਹਾ, ਪੰਡਤ ਨੂੰ ਸਮਝਾਇਆ, ਝੂਠ ਨਾ ਬੋਲ ਪਾਂਡੇ, ਸੱਚ ਕਹੀਐ।
ਪੰਡਤ ਜੀ, ਦੁਨੀਆ ਤੁਹਾਡੇ ਕੋਲ ਆਉਂਦੀ ਹੈਗੀ, ਝੂਠ ਨਹੀਂ ਬੋਲਣਾ, ਵਹਿਮਾਂ ਭਰਮਾਂ 'ਚ ਨਹੀਂ ਪਾਉਣਾ, ਸੱਚ ਦੀ ਬਾਤ ਕਰੋ।
ਪੰਡਤ ਜੀ, ਦੁਨੀਆ ਤੁਹਾਡੇ ਕੋਲ ਆਉਂਦੀ ਹੈਗੀ, ਝੂਠ ਨਹੀਂ ਬੋਲਣਾ, ਵਹਿਮਾਂ ਭਰਮਾਂ 'ਚ ਨਹੀਂ ਪਾਉਣਾ, ਸੱਚ ਦੀ ਬਾਤ ਕਰੋ।
ਸੱਚ ਦੀ ਬਾਤ ਤਾਕੀਦ ਦਿਓਗੇ ਤਾਂ ਤੁਹਾਡੀ ਬੱਲੇ ਬੱਲੇ ਹੋਵੇਗੀ, ਤੇ ਨਹੀਂ ਤੇ ਫਿਰ ਥੱਲੇ ਥੱਲੇ ਹੋਵੇਗਾ, ਫਿਰ ਤਾਂ ਜ਼ੀਰੋ ਹੋ ਜਾਵਾਂਗੇ।
ਸੱਚ ਦੀ ਬਾਤ ਤਾਕੀਦ ਦਿਓਗੇ ਤਾਂ ਤੁਹਾਡੀ ਬੱਲੇ ਬੱਲੇ ਹੋਵੇਗੀ, ਤੇ ਨਹੀਂ ਤੇ ਥੱਲੇ ਥੱਲੇ ਹੋਵੇਗਾ, ਫਿਰ ਤਾਂ ਜ਼ੀਰੋ ਹੋ ਜਾਵਾਂਗੇ।
ਪਰ ਜਿੰਨਾ ਪਾਂਡਿਆਂ ਨੇ ਝੂਠ ਬੋਲਿਆ ਤੇ ਇਹਨਾਂ ਦਾ ਖਤਮ ਹੋ ਗਿਆ ਖੇਡਾ।
ਜਿੰਨਾ ਪਾਂਡਿਆਂ ਨੇ ਝੂਠ ਬੋਲਿਆ ਤੇ ਇਹਨਾਂ ਦਾ ਖਤਮ ਹੋ ਗਿਆ ਖੇਡਾ।
ਪਹਿਲਾਂ ਪੰਡਤਾਂ ਦਾ ਰਾਜ ਚੱਲਦਾ ਸੀ, ਹੁਣ ਬਸ ਹੈ ਤਾਂ ਹੁਣ ਵੀ ਹੈ, ਪਰ ਉਹ ਗੱਲ ਨਹੀਂ ਹੈ।
ਪਹਿਲਾਂ ਪੰਡਤਾਂ ਦਾ ਰਾਜ ਚੱਲਦਾ ਸੀ, ਹੁਣ ਬਸ ਹੈ ਤਾਂ ਹੁਣ ਵੀ ਹੈ, ਪਰ ਉਹ ਗੱਲ ਨਹੀਂ ਹੈ।
ਝੂਠ ਨਾ ਬੋਲ ਪਾਂਡੇ ਸੱਚ ਕਹੀਐ।
ਝੂਠ ਨਾ ਬੋਲ ਪਾਂਡੇ ਸੱਚ ਕਹੀਐ।
ਜਿਹੜਾ ਮਨੁੱਖ ਝੂਠ ਬੋਲਦਾ, ਇੱਕ ਨਾ ਇੱਕ ਦਿਨ ਉਹ ਮਨੁੱਖ ਜ਼ੀਰੋ ਹੋ ਜਾਂਦਾ, ਫਿਰ ਉਹ ਪਛਤਾਉਂਦਾ, ਫਿਰ ਪਛਤਾਇਆ ਕਿਆ ਬਣਦਾ।
ਜਿਹੜਾ ਮਨੁੱਖ ਝੂਠ ਬੋਲਦਾ, ਇੱਕ ਨਾ ਇੱਕ ਦਿਨ ਉਹ ਮਨੁੱਖ ਜ਼ੀਰੋ ਹੋ ਜਾਂਦਾ, ਫਿਰ ਉਹ ਪਛਤਾਉਂਦਾ, ਫਿਰ ਪਛਤਾਇਆ ਕਿਆ ਬਣਦਾ।
ਸੱਚ ਬੋਲਣ ਦੀ ਭਾਈ ਤਕੀਦ ਵਾਹਿਗੁਰੂ ਨੇ ਦਿੱਤੀ ਹੈ।
ਸੱਚ ਬੋਲਣ ਦੀ ਭਾਈ ਵਾਹਿਗੁਰੂ ਨੇ ਦਿੱਤੀ ਹੈ।
ਤੇ ਜਪਜੀ ਸਾਹਿਬ ਜੀ ਦੇ ਅੰਦਰ ਵਾਹਿਗੁਰੂ ਨੇ ਪ੍ਰਮਾਤਮਾ ਦੀ ਵਡਿਆਈ ਕੀਤੀ।
ਜਪਜੀ ਸਾਹਿਬ ਜੀ ਦੇ ਅੰਦਰ ਵਾਹਿਗੁਰੂ ਪਰਮਾਤਮਾ ਦੀ ਵਡਿਆਈ ਕੀਤੀ।
ਸੋ ਕੱਲ੍ਹ ਨੂੰ ਪਾਵਨ ਪਵਿੱਤਰ ਸੰਗਰਾਂਦ ਦੇ ਦਿਹਾੜੇ ਹੈ।
ਸੋ ਕੱਲ੍ਹ ਨੂੰ ਪਾਵਨ ਪਵਿੱਤਰ ਸੰਗਰਾਂਦ ਦੇ ਦਿਹਾੜੇ ਹੈ।
ਪਰਸੋਂ ਨੂੰ ਜੋ ਸ਼ਲੋਕ ਦੀ ਕਥਾ ਵਿਚਾਰ ਕਰਾਂਗੇ, ਸ਼ਲੋਕ ਪਾਵਨ ਗੁਰੂ ਪਾਣੀ ਪਿਤਾ।
ਪਰਸੋਂ ਨੂੰ ਜੋ ਸ਼ਲੋਕ ਦੀ ਕਥਾ ਵਿਚਾਰ ਕਰਾਂਗੇ, ਸ਼ਲੋਕ ਪਾਵਨ ਪਾਣੀ ਪਿਤਾ।
ਸੋ ਸਤਿਗੁਰੂ ਜੀ ਕਿਰਪਾ ਕਰਨ, ਜਪਜੀ ਸਾਹਿਬ ਜੀ ਦੀ ਕਥਾ ਜਿਹੜੀ ਉਹ ਪਰਸੋਂ ਨੂੰ ਸਮਾਪਤ ਹੋਵੇਗੀ।
ਸਤਿਗੁਰੂ ਜੀ ਕਿਰਪਾ ਕਰਨ। ਜਪਜੀ ਸਾਹਿਬ ਜੀ ਦੀ ਕਥਾ ਜਿਹੜੀ ਉਹ ਪਰਸੋਂ ਨੂੰ ਸਮਾਪਤ ਹੋਵੇਗੀ।
ਅਗਲੀ ਜਿਹੜੀ ਕਥਾ ਵਿਚਾਰ ਪਰਸੋਂ ਤੋਂ ਆਪਾਂ ਸ਼ੁਰੂ ਕਰਾਂਗੇ, ਚੌਥੇ ਤੋਂ, ਤੇ ਪਰਸੋਂ ਨੂੰ ਸਮਾਪਤ ਹੋ ਜਾਵੇਗੀ।
ਅਗਲੀ ਜਿਹੜੀ ਕਥਾ ਵਿਚਾਰ ਪਰਸੋਂ ਤੋਂ ਆਪਾਂ ਸ਼ੁਰੂ ਕਰਾਂਗੇ, ਚੌਥੇ ਤੋਂ, ਤੇ ਪਰਸੋਂ ਨੂੰ ਸਮਾਪਤ ਹੋ ਜਾਵੇਗੀ।
ਸਤਿਗੁਰੂ ਜੀ ਕਿਰਪਾ ਕਰਨ, ਕੱਲ੍ਹ ਨੂੰ ਆਪਾਂ ਰਲ ਮਿਲ ਕੇ ਪਾਵਨ ਪਵਿੱਤਰ ਜੋ ਸੰਗਰਾਂਦ ਦੇ ਦਿਹਾੜੇ ਮਨਾਉਣੇ ਆ, ਸਤਿਗੁਰੂ ਜੀ ਕਿਰਪਾ ਕਰਨ, ਰਹਿਮਤਾਂ ਬਖਸ਼ਿਸ਼ ਕਰਨ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ।
ਸਤਿਗੁਰੂ ਜੀ ਕਿਰਪਾ ਕਰਨ, ਕੱਲ੍ਹ ਨੂੰ ਆਪਾਂ ਰਲ ਮਿਲ ਕੇ ਪਾਵਨ ਪਵਿੱਤਰ ਸੰਗਰਾਂਦ ਦੇ ਦਿਹਾੜੇ ਮਨਾਉਣੇ ਆ। ਸਤਿਗੁਰੂ ਜੀ ਕਿਰਪਾ ਕਰਨ, ਰਹਿਮਤਾਂ ਬਖਸ਼ਿਸ਼ ਕਰਨ, ਉਹਨਾਂ ਭੁੱਲਾਂ ਚੁੱਕਾਂ ਦੀ ਬੁਲਾਓ ਫਤਿਹ।
ਸੋ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਸਾਹਿਬ ਜੀ।
ਵਾਹਿਗੁਰੂ ਸਾਹਿਬ ਜੀ।
ਰਾਮ ਕਲੀ ਮਹਲਾ ਤੀਜਾ।
ਰਾਮ ਕਲੀ ਮਹਲਾ ਤੀਜਾ।
ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ।
ਆਨੰਦ ਏਕ ਓੰਕਾਰ ਪ੍ਰਸਾਦ।
ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਤਾਂ ਪਾਇਆ ਸਤੀ, ਮਨ ਵਜਿਆ ਵਧਾਈਆ।
ਸਤਿਗੁਰ ਤਾਂ ਪਾਇਆ ਸਸਤੀ, ਮਨ ਵਜਿਆ ਵਧਾਈਆ। ਰਾਗ ਰਤਨ ਪਰਵਾਰ ਪਰਿਆ, ਸ਼ਬਦ ਗਾਵਣਾਈਆ।
ਰਾਗ ਪਰਵਾਰ ਪਰਿਆ, ਗਾਵਣਾਈਆ।
ਸਦੋ ਤੈ ਗਾਵ ਹਰਿ ਕੇਰਾ, ਮਨ ਜਿਨੀ ਵਸਾਇਆ।
ਸਭ ਗਾਵ ਕੇਰਾ, ਆਇਆ।
ਕਹੈ ਨਾਨਕ ਆਨੰਦ ਹੋਵੈ, ਸਤਿਗੁਰੂ ਮੈਂ ਪਾਇਆ।
ਨਾਨਕ ਆਨੰਦ ਹੋਵੈ, ਸਤਿਗੁਰੂ ਪਾਇਆ।
ਏ ਮਨ ਮੇਰਿਆ ਤੁਸ ਦਾਰੂ ਵਰਣਾਲੇ, ਹਰ ਨਾਰੋ ਤੂੰ ਮਨ ਮੇਰੇ, ਦੁਖ ਸਭ ਸਾਰਣਾ, ਅੰਗੀਕਾਰੂ ਕਰੇ ਤੇਰਾ।
ਏ ਮਨ ਮੇਰਿਆ ਨਾਲੇ, ਹਰ ਨਾਰੋ ਮਨ ਮੇਰੇ, ਦੁਖ ਸਭ ਸਾਰਣਾ, ਅੰਗੀਕਾਰੂ ਕਰੇ ਤੇਰਾ।
ਕਾਰਜ ਸਭ ਸਵਾਰਣਾ, ਸਭਨਾ ਕਲਾ ਸਮਰੱਥ ਸੁਆਮੀ, ਸੋ ਕੋ ਮਨ ਵਸਾਰੇ।
ਕਾਰਜ ਸਵਾਰਣਾ, ਸਭਨਾ ਕਲਾ ਸਮਰੱਥ ਸੁਆਮੀ, ਸੋ ਕੋ ਮਨ ਵਸਾਰੇ।
ਕਹੈ ਨਾਨਕ ਮਨ ਮੇਰੇ, ਸਦਾ ਰੂ ਵਰਣਾਲੇ, ਸਾਚੇ ਸਾਹਿਬਾ।
ਕਹੈ ਨਾਨਕ ਮਨ ਮੇਰੇ, ਸਦਾ ਨਾਲੇ, ਸਾਚੇ ਸਾਹਿਬਾ।
ਕਿਆ ਨਾਹੀ ਕਰ ਤੇਰਾ, ਕਰਤਾ ਤੇਰਾ ਸੁਖ ਸਾਜੇ ਦੇ ਸੋ ਪਾਵੇ।
ਕਿਆ ਨਾਹੀ ਘਰ ਤੇਰਾ, ਕਰਤਾ ਤੇਰਾ ਸੁਖ ਦੇ ਸੁ ਪਾਵੇ।
ਸਦਾ ਸਿਫਤ ਸਾਲਾਹ ਤੇਰੀ, ਨਾ ਮਨ ਵਸਾਵੇ, ਨਾ ਮਿਨ ਕੈ ਮਨ ਵਸਿਆ।
ਸਦਾ ਸਾਲਾਹ ਤੇਰੀ, ਨਾ ਮਨ ਵਸਾਵੇ, ਨਾ ਮਨ ਵਸਿਆ।
ਵਾਜੇ ਸ਼ਬਦ ਘਨੇਰੇ, ਕਹੈ ਨਾਨਕ ਤੇ ਸਾਹਿਬ, ਕਿਆ ਨਾਹੀ ਕਰ ਤੇਰਾ।
ਵਾਜੇ ਸ਼ਬਦ ਘਨੇਰੇ, ਕਹੈ ਨਾਨਕ ਤੇ ਸਾਹਿਬ, ਕਿਆ ਨਾਹੀ ਘਰ ਤੇਰਾ।
ਸਾਚਾ ਨਾਮ ਮੇਰਾ ਆਧਾਰੋ, ਸਾਚਨਾ ਆਧਾਰ ਮੇਰਾ।
ਸਾਚਾ ਨਾਮ ਮੇਰਾ ਆਧਾਰੋ, ਸਾਚਾ ਆਧਾਰ ਮੇਰਾ।
ਜਿਨ ਭੁੱਖਾ ਸਾ ਗਵਾਈਆ, ਕਰ ਸਾਂ ਸੁਖ ਨਾ ਵਸੈ, ਨਿੱਛਾ ਸਭ ਜਾਈਆ।
ਜਿਨ ਭੁਖਾ ਸਾ ਗਵਾਈਆ, ਕਰ ਇੱਛਾ ਸਭ ਜਾਈਆ।
ਸਦਾ ਕੁਰਬਾਨ ਕੀਤਾ ਗੁਰ ਵਟੋਂ ਦੇ ਵਡਿਆਈਆ।
ਕੁਰਬਾਨ ਵਟੋਂ ਵਡਿਆਈਆ।
ਕਹੈ ਨਾਨਕ ਸੁਣੋ ਸੰਤੋ ਸਤਿ ਪਿਆਰੋ, ਸਾਚਾ ਨਾਮ ਮੇਰਾ ਆਧਾਰੋ।
ਕਹੈ ਨਾਨਕ ਸੁਣੋ ਸੰਤੋ ਸਤਿ ਪਿਆਰੋ, ਸਾਚਾ ਨਾਮ ਮੇਰਾ ਆਧਾਰੋ।
ਵਾਜੀ ਪੰਚ ਸਬਦ ਕਸ ਪਾਗੈ, ਕਸ ਪਾਗੈ ਸਦ ਵਾਜੀ।
ਵਾਜੇ ਪੰਚ ਸਬਦ ਪਾਗੈ, ਸਦ ਵਾਜੀ।
ਕਲਾ ਕਰਤਾਰੀਆਂ ਪੰਜ ਦੂਤ।
ਕਲਾ ਕਰਤਾਰੀਆਂ ਪੰਜ।